ਤਾਂ ਵੀ ਜੋ ਵੀ ਇੱਥੇ ਸਮਾਨ ਹੈ, ਇੱਥੇ ਸਵੇਰੇ ਬੋਲੀ ਲੱਗਦੀ ਹੈ, ਕੀ ਲੱਗਦੀ ਹੈ, ਜਿਹਦੇ ਵੀ ਮੰਡੀ, ਅੱਠ ਮੰਡੀਆਂ ਲੱਗਦੀਆਂ ਸ਼ਹਿਰ ਦੇ ਅੰਦਰ, ਮੇਨ ਮੰਡੀ ਆ ਹੈ। ਇੱਥੋਂ ਰੇਟ ਨਿਕਲਦੇ ਆ, ਕੀ ਕਰਦੇ ਆ, ਕੀ ਨਹੀਂ ਕਰਦੇ, ਪੰਜ ਸੱਤ ਬੰਦੇ ਰਲੇ ਹੋਏ ਆ ਫਰੂਟ 'ਚ ਵੀ ਤੇ ਇੱਧਰ ਵੀ। ਉਹ ਆਪਦੇ ਰੇਟ ਨਿਰਧਾਰਤ ਕਰਦੇ ਆ, 10 ਰੁਪਏ ਇੱਥੋਂ ਕੋਈ ਗੋਭੀ ਲੈ ਲਿਆ ਕੋਈ, ਨਾ ਤਾਂ ਕਿਸਾਨਾਂ ਨੂੰ ਕਿਸਾਨਾਂ ਦਾ ਹੱਕ ਮਿਲਦਾ, ਨਾ ਤਾਂ ਉਹਨਾਂ ਨੂੰ ਦਿੰਦੇ ਆ ਪੈਸੇ, ਠੀਕ ਹੈ। ਫਿਰ ਜਿਹੜੇ ਵਿਚਾਲੇ ਹੈਗੇ, ਮੰਨ ਲਓ ਇੱਥੇ ਹੁਣ 5 ਰੁਪਏ ਇਹ ਕਹਿੰਦੇ ਗੋਭੀ ਸਾਡੇ ਕੋਲ 5 ਆ, ਹੁਣ ਬਾਜ਼ਾਰ ਜਾ ਕੇ ਪਤਾ ਕਰ ਲਓ 70 ਰੁਪਏ। 3-3 ਹਜ਼ਾਰ ਰੇਹੜੀ ਸਰ ਇੱਥੋਂ ਨਿਕਲਦੀ ਹੈ। ਇਹ ਬੰਦੇ ਹੀ ਹੈ, ਮਾਫੀਆ ਇੱਥੇ ਲੱਗਿਆ ਹੋਇਆ, ਉਹਦੇ ਬਾਰੇ ਕੋਈ ਨਹੀਂ ਬੋਲਦਾ, ਨਾ ਤਾਂ ਪ੍ਰਸ਼ਾਸਨ ਬੋਲ ਰਿਹਾ, ਠੀਕ ਹੈ ਨਾ। ਅਸੀਂ ਤਾਂ ਸਾਰੇ ਬਠਿੰਡਾ ਕੀ ਸਾਰੇ ਪੰਜਾਬ ਦੀ ਲੜਾਈ ਹੈ ਸਾਰੇ। ਇੰਨੇ ਸਾਲ ਹੋ ਗਏ ਨਾ, ਕੇਲੇ ਸੀ ਜਿਹੜੇ ਪਹਿਲਾਂ ਤੋਂ ਦਰਜਨਾਂ 'ਚ ਮਿਲਦੇ, ਹੁਣ ਤੋਲ ਕੇ ਮਿਲਦੇ, ਇਕੱਲੇ ਬਠਿੰਡੇ 'ਚ ਹੀ ਲਾਗੂ। ਇੰਪੋਰਟਡ ਸੇਬ ਬਣਾਈ ਜਾਂਦੇ ਉੱਤੇ ਸਟਿੱਕਰ ਲਾ ਲਾ ਕੇ, ਆਹ ਇੰਪੋਰਟਡ ਹੈ ਜੀ, ਆਹ ਜੀ, ਉਹ ਹੈ ਜੀ, ਇੱਥੇ ਹੀ ਕਰੀ ਜਾਂਦੇ ਸਾਰਾ ਕੁਝ। 10-10 ਬੰਦੇ, 8-8 ਬੰਦਿਆਂ ਦੀ ਟੋਲੀ ਬਣੀ ਹੋਈ।
ਇਹ ਤਾਂ ਸ਼ਰੇਆਮ ਲੋਕਾਂ ਦੇ
ਸਰੇਆਮ ਲੁੱਟ ਹੈ ਸਾਰੇ। ਕੋਈ ਇਹ ਸਾਡੀ ਇਹਨਾਂ ਨਾਲ ਦੁਸ਼ਮਣੀ ਨਹੀਂ, ਆਪਦਾ ਜੇ ਰੇਟ ਲੈਣ, ਪਰ ਰੇਟ ਨਿਰਧਾਰਤ ਕਰਕੇ ਤਾਂ ਸਰ।
ਚਲੋ ਦੋ ਦੋ ਹੀ ਹੈਗੇ, ਜੇ ਤਾਂ ਤੁਸੀਂ ਕੋਈ ਮੰਗ ਪੱਤਰ ਲੈ ਕੇ ਆਏ ਹੋ, ਆਪਦਾ ਲੈ ਕੇ ਲਿਆਓ, ਮੈਂ ਉਹਨੂੰ ਗਾਂਹ ਪਹੁੰਚਾ ਦਿੰਦਾ, ਜਾਂ ਆਪਾਂ ਫਿਰ ਉਹਨੂੰ ਜਾ ਕੇ ਗਾਂਹ ਗੱਲ ਕਰੀਏ।
ਇਹ ਮੰਗ ਪੱਤਰ ਆ ਸਾਡਾ ਸਰ, ਸੋਸ਼ਲ ਮੀਡੀਆ ਤੇ ਹੀ ਮੰਗ ਪੱਤਰ ਆ ਸਾਡਾ ਤਾਂ ਹੁਣ।
ਮੀਡੀਆ ਵੀ ਤੁਹਾਨੂੰ ਨਾਲ ਹੈ।
ਸਰ ਉਹਨੂੰ ਇੱਥੇ ਬੁਲਾਓ ਸਰ, ਇੱਥੇ ਬੁਲਾਓ ਸਰ। ਇੰਨੇ ਤਾਂ ਸਾਡੀ ਰਿਕਵੈਸਟ ਕਰੋ, ਅਸੀਂ ਵੀ ਇੰਨੇ ਬੰਦੇ ਉੱਥੇ ਜਾਵਾਂਗੇ, ਉਹ ਇਕੱਲਾ ਬੰਦੇ ਨੇ ਆਉਣਾ, ਅਸੀਂ ਇੰਨੇ ਜਾਵਾਂਗੇ, ਆ ਇੰਨੇ ਨਾਲ ਜਾਣਗੇ।
ਦੇਖੋ ਇਸ ਬਾਰੇ, ਦੇਖੋ ਮੈਂ ਦੇਖੋ ਸਿਵਲ ਅਥਾਰਟੀ ਦੇ ਇਹਦੇ ਵਿੱਚ ਮੈਂ ਵਿੱਚ ਅਥਾਰਟੀ ਦੇ ਤੌਰ ਤੇ ਖੜਾ ਹਾਂ, ਠੀਕ ਹੈ।
ਨਹੀਂ ਨਹੀਂ, ਖੜੇ ਹੋ, ਅਸੀਂ ਤਾਂ ਤੁਹਾਡਾ ਸਤਿਕਾਰ ਕਰ ਰਹੇ ਹਾਂ।
ਮੈਂ ਮੈਂ ਤੁਹਾਡੀ ਗੱਲ ਸੁਣਨੀ ਆ ਤੇ ਉਹਨਾਂ ਤੇ ਆਪਾਂ ਜਾ ਕੇ ਗੱਲ ਕਰਨੀ।
ਨਹੀਂ ਸਰ, ਉਹ ਇਕੱਲਾ ਬੰਦਾ ਜੀ, ਅਸੀਂ 50 ਬੰਦੇ ਉੱਥੇ ਜਾਵਾਂਗੇ, ਉਹ ਇਕੱਲੇ ਬੰਦੇ ਨੂੰ ਇੱਥੇ ਬੁਲਾਓ ਨਾ ਸਰ, ਉਹ ਇਕੱਲੇ ਬੰਦੇ ਨੂੰ ਇੱਥੇ ਬੁਲਾਓ, ਅਸੀਂ 50 ਬੰਦੇ ਉੱਥੇ ਜਾਵਾਂਗੇ ਸਰ।
ਚਲੋ ਇਸ ਗੱਲ ਦੇਖ ਲੈਂਦੇ ਹਾਂ, ਦੇਖ।
ਹਾਂ ਦੇਖੋ ਸਰ, ਸਾਰਿਆਂ ਨੂੰ ਪਤਾ ਪਿਛਲੇ 15-20 ਦਿਨਾਂ ਤੋਂ ਲਗਾਤਾਰ ਇਹਦੇ ਤੇ ਸੰਘਰਸ਼ ਚੱਲ ਰਿਹਾ, ਰੋਲਾ ਪੈ ਰਿਹਾ ਸਾਰੇ ਪੰਜਾਬ ਦੇ ਅੰਦਰ, ਬਠਿੰਡੇ ਦੇ ਅੰਦਰ ਪੈ ਰਿਹਾ, ਗਲੀ ਗਲੀ ਇਸ ਗੱਲ ਦੀ ਚੱਲੀ ਹੋਈ ਹੈ। ਅੱਜ ਤਾਂ ਹਜੇ ਤਾਂ ਮੇਰੇ ਬੰਦੇ ਆ ਰਹੇ ਆ, ਤਾਂ ਤੁਸੀਂ ਦੇਖੋ ਤੇ ਸੈਂਕੜਿਆਂ ਦੀ ਤਾਦਾਦ 'ਚ ਬੰਦੇ ਇਕੱਠੇ ਹੋਣਗੇ, ਕਿਉਂਕਿ ਟਾਈਮ ਅਸੀਂ 5 ਵਜੇ ਦਾ ਜੀ, ਬਾਅਦ 'ਚ ਟਾਈਮ ਚੇਂਜ ਕੀਤਾ।
ਕਾਰਨ ਕੀ ਹੈ, ਜਿੰਦਾ ਕਿਉਂ ਲਾਉਣਾ ਹੈ?
ਕਾਰਨ ਇਹ ਹੈ ਵੀ ਸਾਨੂੰ ਕੋਈ ਲੁੱਟਿਆ ਜਾ ਰਿਹਾ।
ਕੋਈ ਜਿੰਦਾ ਲਾ ਕੇ ਹੱਲ ਹੋ ਜਾਊਗਾ, ਤੁਹਾਨੂੰ ਲੱਗਦਾ ਵੀ ਜਿੰਦਾ ਲਾ
ਨਹੀਂ, ਹੱਲ ਨਹੀਂ ਸਾਡਾ, ਕੋਈ ਬਹਿ ਕੇ ਗੱਲ ਤਾਂ ਕਰਨ ਨਾ ਜੀ, ਕੋਈ ਮਸਲਾ ਤਾਂ ਹੱਲ ਕਰਨ ਨਾ, ਗੱਲ ਜੰਦਰਾ ਲਾਉਣ ਦੀ ਨਹੀਂ ਹੈ।
ਕੀ ਮਸਲੇ ਕੋਈ ਦੱਸੋ, ਮਸਲੇ ਕੀ ਆ ਉਹਨੇ ਕਿਉਂ?
ਨਹੀਂ, ਮਸਲੇ ਇਹ ਹੈ ਵੀ ਜਿਹੜੀ ਇੱਥੇ 10 ਰੁਪਏ ਦੀ ਕੋਈ 5 ਰੁਪਏ ਇੱਥੇ ਮੂਲੀ ਆ, ਉੱਥੇ ਆ ਕੇ 70 ਰੁਪਈਆਂ ਦੀ ਹੈ, 40 ਰੁਪਈਆਂ ਦੀ ਮਿਲਦੀ ਹੈ। ਜਿਹੜੀ ਗੋਭੀ ਇੱਥੇ 10 ਰੁਪਏ ਦੀ, ਬਾਜ਼ਾਰ 70 ਰੁਪਏ ਦੀ ਹੈ। ਮਟਰ ਆ 200 ਰੁਪਏ ਮਿਲੀ ਜਾਂਦਾ, ਧਨੀਆ ਬਠਿੰਡੇ 400 ਰੁਪਏ ਵਿਕਿਆ, ਮਟਰ ਅੱਜ ਦੋ ਪਤਾ ਕਰ ਲਓ 200 ਰੁਪਏ ਹੈ।
ਇਹ ਰੇਟ ਚੈੱਕ ਕਰਨ ਦੀ ਕਿਹਦੀ ਜ਼ਿੰਮੇਵਾਰੀ?
ਇਹ ਮਾਰਕੀਟ ਕਮੇਟੀ ਦੇ ਜਿਹੜੇ ਇੱਥੇ ਐਸਓ ਬੈਠੀ ਹੈ, ਕੋਈ ਕਮੇਟੀ ਆ ਆਪਣੀ ਇਹਨਾਂ ਦੀ ਜਿਹੜੀ ਬਣੀ ਹੋਈ ਹੈ ਸੰਸਥਾ ਪ੍ਰਧਾਨ ਆੜ੍ਹਤ ਯੂਨੀਅਨ, ਉਹਨਾਂ ਦੀ ਫੂਡ ਸਪਲਾਈ ਜਿਹੜੇ ਫੂਡ ਵਾਲਾ ਆਪਣਾ ਫਰੂਟ ਵਾਲੇ ਬੈਠੇ ਆ, ਉਹਨਾਂ ਦੀ ਯੂਨੀਅਨ ਬਣੀ ਹੋਈ ਹੈ।
ਨਹੀਂ, ਉਹਨਾਂ ਦੀ ਕੋਈ ਮਿਲੀ ਭਗਤ ਹੈ ਇਸ 'ਚ ਜਾਂ ਕਿ ਸੁੱਤੀ ਪਈ ਹੈ?
ਸਾਰੀ ਮਾਰਕੀਟ ਕਮੇਟੀ ਦਾ ਜਿਹੜਾ ਸੈਕਟਰੀ ਹੈ, ਉਹ ਇਹ ਰੇਟ ਨਿਰਧਾਰਤ ਕਰਕੇ ਉਹਦੇ ਕੋਲ ਭੇਜਦੇ ਆ। ਫਿਰ ਉਹ ਰੇਟ ਦੀ ਲਿਸਟ ਕਿਉਂ ਨਹੀਂ ਲਾਉਂਦੇ? ਇੱਥੇ ਲਿਸਟ ਲਾਉਣ ਵੱਡੀ ਸਾਰੀ, ਇੱਥੇ ਅੱਜ ਵੀ ਆਹ ਰੇਟ ਲੱਗਿਆ ਹੈ। ਜਿਹੜੀ ਇੱਥੇ ਉਹ ਬੰਦੇ ਆਪਣਾ।
ਲਾਈਵ ਦਿਖਾਣ, ਜਿਹੜੇ ਇਹਨਾਂ ਦੀ ਯੂਨੀਅਨ ਦੇ ਬੰਦੇ, ਆਪਣੇ ਐਸੋਸੀਏਸ਼ਨ ਦੇ ਬੰਦੇ ਆ, ਆੜ੍ਹਤੀ ਯੂਨੀਅਨ ਦੇ ਜਾਂ ਫਰੂਟ ਦੇ, ਜੋ ਰੇਟ ਇੱਥੋਂ ਕੱਢ ਰਹੇ ਆ ਉਹ ਰੇਟ ਉਹ ਤੋਂ ਕੱਢਣ ਨਾ ਉਹ।
ਕਰੋਨਾ ਪੀਰੀਅਡ ਜਦੋਂ
ਨਹੀਂ, ਤੁਹਾਡਾ ਕਹਿਣ ਦਾ ਮਤਲਬ ਜਿਸ ਭਾਅ ਖਰੀਦੀ ਹੈ ਤੇ ਕਿਸ ਭਾਅ?
ਹਾਂ, ਨਹੀਂ ਨਹੀਂ, ਆਪਦਾ ਪ੍ਰੋਫਿਟ ਲੈਣ। ਅਸੀਂ ਨਾ ਤਾਂ ਰੇਹੜੀਆਂ ਨੂੰ ਰੋਕਦੇ, ਨਾ ਇਹਨਾਂ ਨੂੰ ਰੋਕਦੇ, ਨਾ ਅਸੀਂ ਕਿਸਾਨਾਂ ਨੂੰ ਰੋਕਦੇ, ਕਿਸੇ ਨੂੰ ਨਹੀਂ ਰੋਕਦੇ। ਅਸੀਂ ਰੋਕਦੇ ਹਾਂ ਵੀ ਸਾਨੂੰ ਜਾਇਜ਼ ਰੇਟ ਮਿਲੇ, ਪੰਜਾਬ ਨੂੰ, ਬਠਿੰਡੇ ਨੂੰ ਜਾਇਜ਼ ਰੇਟ ਮਿਲੇ, ਲੁੱਟਿਆ ਨਾ ਜਾਵੇ। ਸਾਡਾ ਮਸਲਾ ਹੈ।
ਪ੍ਰੋਫਿਟ ਕਿੰਨਾ ਕੁ ਮੰਨਦੇ ਹੋ ਜਿਹੜਾ ਲਿਆ ਜਾ ਰਿਹਾ?
ਪਰ ਇੱਕ ਤਾਂ ਹੁੰਦਾ ਪਰਸੈਂਟੇਜ, ਇੱਕ ਹੁੰਦਾ 10 ਗੁਣਾ, ਇੱਕ ਹੁੰਦਾ 20 ਗੁਣਾ। ਹੁਣ ਜੇ ਮੂਲੀ 3 ਰੁਪਏ ਵਿਕੀ ਇੱਥੇ ਤੇ ਬਾਜ਼ਾਰ 'ਚ 40 ਰੁਪਏ, ਦੱਸੋ ਕਿੰਨੇ ਗੁਣਾ ਹੋ ਗਈ? ਪਰਸੈਂਟੇਜ ਤਾਂ ਖਤਮ ਹੀ ਹੋ ਗਈ ਨਾ ਜੀ। ਤੁਸੀਂ ਵੀ ਖਰੀਦਦੇ ਹੋ ਸਾਰੇ, ਜਿੰਨੇ ਮੇਰੇ ਆ ਮੁਲਾਜ਼ਮ ਵੀਰ ਖੜੇ, ਪੁਲਿਸ ਅਫਸਰ ਖੜੇ ਆ, ਇਹ ਸਾਰਿਆਂ ਦੇ ਘਰੇ ਸਬਜ਼ੀਆਂ ਤਾਂ ਜਾਂਦੀਆਂ ਇੱਥੋਂ ਹੀ ਆ ਨਾ ਜੀ।
ਸਰ, ਸਾਰੇ ਦੇ ਲੁੱਟੇ ਜਾ ਰਹੇ, ਲੋਕ ਕਿਉਂ ਨਹੀਂ ਬੋਲਦੇ? ਇਕੱਲੇ ਹੀ ਬੋਲਦੇ।
ਅਸੀਂ ਕਿਉਂ ਇਕੱਲੇ ਬੋਲੇ? ਹੌਲੀ ਹੌਲੀ ਆਵਾਜ਼ ਬਣੂਗੀ ਸਾਰੀ। ਮੈਂ ਤਾਂ ਅੱਜ ਤੱਕ ਜੋ ਮੁੱਦਾ ਚੱਕਿਆ, ਸਮਾਜ ਲਈ ਚੱਕਿਆ। ਬਠਿੰਡੇ ਦਾ ਮਸਲਾ ਨਹੀਂ ਹੈ, ਪੰਜਾਬ ਦਾ ਮਸਲਾ ਹੈ। ਤੁਸੀਂ ਦੇਖੋ, ਹੌਲੀ ਹੌਲੀ ਭਖੂਗਾ ਇਹ, ਭਖਾਵਾਂਗੇ ਇਹਨੂੰ, ਗਲੀ ਗਲੀ ਜਾਵਾਂ।
ਪ੍ਰਸ਼ਾਸਨ ਮੌਕੇ ਤੇ ਪਹੁੰਚਿਆ, ਕੀ ਕਹਿਣਾ ਚਾਹੋਗੇ?
ਪ੍ਰਸ਼ਾਸਨ ਤਾਂ ਕਹਿ ਰਿਹਾ ਵੀ ਮੀਟਿੰਗ ਕਰਾ ਦਿੰਦੇ ਆ। ਪ੍ਰਸ਼ਾਸਨ ਦੀ ਆਪਦੀ ਡਿਊਟੀ ਹੈ, ਸਾਡੀ ਆਪ ਦਾ ਅਸੀਂ ਕੰਮ ਕਰ ਰਹੇ ਹਾਂ। ਪ੍ਰਸ਼ਾਸਨ ਨੇ ਆਪਦੀ ਡਿਊਟੀ ਕਰਨੀ ਹੈ। ਕੋਈ ਅਸੀਂ ਪ੍ਰਸ਼ਾਸਨ ਤੋਂ ਬਾਹਰ ਹੋ ਕੇ ਗੱਲ ਨਹੀਂ ਕਰਨਾ ਚਾਹੁੰਦੇ, ਪਰ ਅਸੀਂ ਇਹ ਕਹਿੰਦੇ ਹਾਂ ਵੀ ਸਾਡਾ ਜਿਹੜਾ ਹੱਕ ਬਣਦਾ, ਸਾਡਾ ਜਿਹੜਾ ਸਮਾਜ ਦਾ ਹੱਕ ਬਣਦਾ, ਸਾਨੂੰ ਦਵਾਇਆ ਜਾਵੇ। ਡੀਸੀ ਸਾਹਿਬ ਉੱਥੇ ਬਹਿ ਕੇ ਰੇਟ ਨਿਰਧਾਰਤ ਕਰਨ ਵੀ ਇਹਨਾਂ ਦਾ ਰੇਟ ਆ ਹੈ, ਸਾਨੂੰ ਰੇਟ ਨਿਰਧਾਰਤ ਕਰਕੇ ਤੇ ਲਿਸਟ ਲਾਉਣ ਇੱਥੇ, ਜਿਵੇਂ ਐਲਡੀ, ਅੱਜ ਕੱਲ੍ਹ ਤਾਂ ਜ਼ਮਾਨਾ ਸੋਸ਼ਲ ਮੀਡੀਆ ਤੇ, ਐਲਡੀ ਲਾਣ ਵੀ ਅਸੀਂ ਆ ਭਾਈ ਇੰਨੇ ਦੀ ਗੋਭੀ ਲਈ ਹੈ ਤੇ ਇੰਨੇ ਦੀ ਵੇਚ ਰਹੇ ਹਾਂ। ਕਿਸਾਨਾਂ ਤੋਂ ਲੈ ਕੇ 150 ਰੁਪਏ ਦਾ ਪੈਕਟ ਤੇ ਉਸ ਤੋਂ ਬਾਅਦ ਉਹ ਪੈਕਟ 6-600 ਰੁਪਏ ਦਾ ਵਿਕੀ ਜਾਂਦਾ ਹੈ। ਕਿਸਾਨਾਂ ਨੂੰ ਕਿਹੜਾ
ਤੁਹਾਡੀ ਅੱਜ ਪ੍ਰੋਟੈਸਟ ਕਰਨ ਦੀ ਰੂਪਰੇਖਾ ਕਿਆ ਸੀ, ਉਹਦੇ ਬਾਰੇ ਜਾਣਕਾਰੀ ਦਿਓ।
ਰੂਪ ਰੇਖਾ ਹੈ ਬਸ ਜੰਦਰੇ ਲਾਣੇ ਜੀ ਚਾਰ, ਜਿਹੜੇ ਪੰਜ ਛੇ ਗੇਟ ਹੈਗੇ ਹੁੰਦੇ, ਪੰਜ ਗੇਟ ਹੈਗੇ, ਮੈਂ ਦੇਖ ਗਿਆ ਸੀ ਉਹਨੂੰ ਲੋਕ ਲਾਣਾ ਸੀਗਾ ਵੀ ਸਾਡਾ ਮਸਲਾ ਹੱਲ ਕਰੋ। ਜਦੋਂ ਕੋਈ ਸਾਡੀ ਸੁਣਦਾ ਹੀ ਨਹੀਂ, ਫਿਰ ਮਜਬੂਰ ਹੋ ਕੇ ਤਾਂ ਆਉਣਾ ਹੀ ਪਊ ਨਾ।
ਹੁਣ ਤਾਲਾ ਲੱਗੂਗਾ ਕਿ ਨਹੀਂ ਲੱਗੂਗਾ?
ਤਾਲਾ ਲਾਣ ਆਏ ਆ, ਜੇ ਸਾਡੀ ਕੋਈ ਗੱਲ ਸੁਣ ਲੂਗਾ ਤੇ ਨਹੀਂ ਲਾਂਦੇ, ਜੇ ਨਹੀਂ ਸੁਣੂਗਾ ਤੇ ਲਾਵਾਂਗੇ।
ਕਹਿੰਦੇ ਤੁਸੀਂ ਸਮਝੌਤਾ ਕਰਕੇ ਪ੍ਰਸ਼ਾਸਨ ਨਾਲ?
ਅਸੀਂ ਸਮਝੌਤਾ ਕਾਹਦਾ ਕਰ ਰਹੇ? ਮੈਂ ਤਾਂ ਜ਼ਿੰਦਗੀ ਸਮਝੌਤੇ ਤਾਂ ਹੁੰਦੇ ਹੀ ਐ, ਆਖਰ ਗੱਲ ਤਾਂ ਗੱਲ ਬੈਠ ਕੇ ਹੀ ਹੋਊਗੀ, ਕੋਈ ਡਾਂਗਾਂ ਨਾਲ ਤਾਂ ਨਹੀਂ ਹੋ ਜਾਣੀ। ਪ੍ਰਸ਼ਾਸਨ ਜ਼ਰੂਰ ਹੈ। ਹੁਣ ਤੁਸੀਂ ਚਾਹੁੰਦੇ ਵੀ ਅਸੀਂ ਡਾਂਗਾਂ ਮਰਵਾਈਏ ਆਪਦੇ ਆਪਦੇ, ਐ ਨਾ ਕਰੋ। ਅਸੀਂ ਤਾਂ ਲੋਕਾਂ ਦੀ ਲੜਾਈ ਲੜ ਰਹੇ ਹਾਂ, ਕੋਈ ਸਾਡੀ ਆਪਦੀ ਲੜਾਈ ਨਹੀਂ। ਇਹ ਜਿਹੜੇ ਜਿਹੜੇ ਬੰਦੇ ਸਾਨੂੰ ਰੋਕ ਰਹੇ, ਇਹਨਾਂ ਦੀ ਵੀ ਲੜਾਈ ਹੈ।
ਠੀਕ ਹੈ।
ਅੱਜ ਤੱਕ ਪ੍ਰਸ਼ਾਸਨ, ਜੇ ਅਸੀਂ ਰੇਲਵੇ ਦੀ ਕੋਈ ਲੜਾਈ ਲੜੀ ਆ ਤਾਂ ਉਹਦੇ ਅੰਦਰ ਪ੍ਰਸ਼ਾਸਨ ਨਾਲ ਸੀ, ਠੀਕ ਹੈ ਨਾ? ਪ੍ਰਸ਼ਾਸਨ ਨੂੰ ਅਸੀਂ ਨਾ ਬੇਨਤੀ ਕਰਦੇ ਹਾਂ ਵੀ ਸਾਡਾ ਮਸਲਾ ਹੱਲ ਕਰੋ। ਇਹ ਤੁਹਾਡੇ ਤੇ ਵੀ ਮਾਰ ਪੈ ਰਹੀ ਹੈ, ਸਾਡੇ ਤੇ ਵੀ ਪੈ ਰਹੀ ਹੈ। ਇਹ ਕਿਹੜਾ ਆਲੂ ਗੋਭੀ ਨਹੀਂ ਖਾਂਦਾ ਪ੍ਰਸ਼ਾਸਨ, ਜਾਂ ਭਿੰਡੀ ਨਹੀਂ ਖਾਂਦਾ, ਜਾਂ ਤੋਰੀਆਂ ਨਹੀਂ ਖਾਂਦਾ, ਸ਼ਿਮਲਾ ਮਿਰਚ ਨਹੀਂ ਖਾਂਦਾ?
ਗਰੀਬ ਲੋਕਾਂ ਦੀ ਜੇ ਪਹੁੰਚ ਤੋਂ ਬਾਹਰ ਹੋਈ ਜਾਂਦੀ ਸਬਜ਼ੀ, ਫਰੂਟ, ਸਭ ਕੁਝ।
ਮੈਂ ਮਹਿੰਦਰ ਕੁਮਾਰ, ਸਰਪ੍ਰਸਤ ਆੜ੍ਹਤੀ ਐਸੋਸੀਏਸ਼ਨ ਸਬਜ਼ੀ ਮੰਡੀ ਬਠਿੰਡਾ ਤੋਂ। ਸਾਰੇ ਸਾਡੇ ਪੱਤਰਕਾਰ ਵੀਰ ਜੋ ਇੱਥੇ ਪਹੁੰਚੇ ਹਨ, ਸਾਰਿਆਂ ਨੂੰ ਮੈਂ ਜੀ ਆਇਆਂ ਕਹਿੰਦਾ, ਧੰਨਵਾਦ ਕਰਦਾ। ਸਾਰੇ ਚੈਨਲ ਤੋਂ ਜੋ ਵੀ ਅੱਗੇ ਜਾ ਰਿਹਾ ਸਿਸਟਮ, ਮੈਂ ਸਭ ਦਾ ਧੰਨਵਾਦ ਕਰਦਾ।
ਗੱਲ ਇਸ ਤਰ੍ਹਾਂ ਹੈ ਜੀ, ਸਬਜ਼ੀ ਮੰਡੀ 'ਚ ਨਾ ਤਾਂ ਕੋਈ ਲੁੱਟ ਹੋ ਰਹੀ ਹੈ, ਨਾ ਹੁੰਦੀ ਹੈ। ਅਸੀਂ ਕਮਿਸ਼ਨ ਏਜੰਟ ਹਾਂ, ਨਾ ਅਸੀਂ ਸਟਾਕਿਸਟ ਹਾਂ, ਨਾ ਅਸੀਂ ਟ੍ਰੇਡਰਸ ਹਾਂ, ਨਾ ਅਸੀਂ ਆਪਣਾ ਕੋਈ ਖਰੀਦੋ ਵੇਚ ਕਰਦੇ ਹਾਂ। ਸਾਡੇ ਕੋਲ ਜ਼ਿਮੀਂਦਾਰਾਂ ਦਾ, ਵਪਾਰੀਆਂ ਦਾ ਮਾਲ ਆਉਂਦਾ ਹੈ। ਉਸ ਜ਼ਿਮੀਂਦਾਰਾਂ ਵਪਾਰੀਆਂ ਦੇ ਮਾਲ ਤੇ ਅਸੀਂ ਆਪਣੀ ਆੜਤ ਲੈ ਕੇ ਮਾਲ ਅਸੀਂ ਰੇਹੜੀ ਵਾਲਿਆਂ ਨੂੰ ਜਾਂ ਰਿਟੇਲਰ, ਦੁਕਾਨਦਾਰ, ਮੈਂ ਗੋਲ ਟਿੱਕੀ ਹੈ ਜਾਂ ਬੱਸ ਸਟੈਂਡ ਹੈ, ਕੋਈ ਵੀ ਏਰੀਆ, ਉਹ ਸਾਡੇ ਤੋਂ ਪਰਚੇਜ਼ ਕਰਕੇ ਲੈ ਜਾਂਦੇ ਨੇ ਜੀ। ਉਸ ਤੋਂ ਬਾਅਦ ਉਹ ਵੇਚਣਾ ਉਹਨਾਂ ਨੇ ਹੈ। ਉਹ ਵੇਚਣ ਦੇ ਵਿੱਚ ਕਿੰਨਾ ਮਾਰਜਨ ਲੈਂਦੇ ਆ, ਕੀ ਲੈਂਦੇ ਆ, ਉਹਦੇ ਬਾਰੇ ਸਾਨੂੰ ਨਹੀਂ ਜਾਣਕਾਰੀ, ਨਾ ਅਸੀਂ ਕਦੇ ਦਿੱਤੀ ਹੈ।
ਇਹਦੀ ਜ਼ਿੰਮੇਵਾਰੀ ਕਿਹਦੀ ਹੈ ਜੀ?
ਇਹ ਜ਼ਿੰਮੇਵਾਰੀ ਤਾਂ ਜਿਹੜਾ ਬੰਦਾ ਲੈਂਦਾ ਹੈ, ਅੱਗੋਂ ਖਰੀਦਦਾ ਹੈ, ਉਹ ਟੈਲੀ ਕਰੇ ਸਬਜ਼ੀ ਮੰਡੀ ਤੋਂ ਆ ਕੇ, ਭਾਈ ਵੀ ਕੀ ਰੇਟ ਹੈ।
ਖਰੀਦਦਾਰ ਦੀ।
ਜਿੱਥੋਂ ਤੱਕ ਸਰਕਾਰ ਜਾਂ ਪ੍ਰਸ਼ਾਸਨ ਦੀ ਗੱਲ ਆ ਜਾਂਦੀ ਹੈ, ਮਾਰਕੀਟ ਕਮੇਟੀ ਸੈਕਟਰੀ ਜਿਹੜਾ ਅਥਰਾਈਜ਼ਡ ਡੀਲ, ਇੱਕ ਮਤਲਬ ਅਥਰਾਈਜ਼ਡ ਪਾਵਰ ਹੈ ਸਬਜ਼ੀ ਮੰਡੀ ਦੀ। ਮਾਰਕੀਟ ਕਮੇਟੀ ਦੇ ਅੰਡਰ ਹੀ ਸਾਰੀ ਸਬਜ਼ੀ ਮੰਡੀ ਆਉਂਦੀ ਹੈ। ਉਹਨਾਂ ਨੂੰ ਸਾਰਾ ਕੁਝ ਹੁੰਦਾ ਕਿ ਅਸੀਂ ਜਿਹੜੀ ਆਪਦਾ ਮਾਲ ਵੇਚਦੇ ਹਾਂ, ਉਹਦੀ ਹਰ ਵੀਕਲੀ ਇਹਦੀ ਰਿਟਰਨ ਜਾਂਦੀ ਹੈ, ਉਹਦੀ ਫੀਸ ਭਰੀ ਜਾਂਦੀ ਹੈ।
ਪ੍ਰਧਾਨ ਜੀ, ਉਹ ਤਾਂ ਸਿਰਫ ਇੱਥੋਂ ਦਾ ਹੈ ਮਸਲਾ।
ਹਾਂਜੀ।
ਜਦੋਂ ਇਹ ਇੱਥੋਂ ਵਿਕ ਕੇ ਰੇਹੜੀਆਂ ਤੇ ਲੱਦੀ ਜਾਂਦੀ ਹੈ ਜਾਂ ਇੱਥੋਂ ਬਾਜ਼ਾਰ ਦੇ ਵਿੱਚ ਜਾਂਦੀ ਹੈ, ਉਦੋਂ ਇਹਦਾ ਰੇਟ ਜਿਹੜਾ 20 ਰੁਪਏ ਵਾਲੀ ਚੀਜ਼ ਦਾ
ਐਂਡ ਯੂਜ਼ਰ ਤੱਕ ਜਾਂਦੇ ਜਾਂਦੇ ਕਈ ਗੁਣਾ ਵੱਧ ਜਾਂਦੀ ਆ।
20 ਗੁਣਾ ਹੋ ਜਾਂਦਾ ਹੈ।
80 ਰੁਪਏ
ਉਹਦਾ ਕਾਰਨ ਪਤਾ ਕੀ ਹੈ ਜੀ?
ਦਾ ਚੱਲ ਰਿਹਾ ਵੀ ਗੁਣਾ ਵੱਧ ਰਹੇ, ਗੁਣਾ 10 ਰੁਪਏ ਦੀ ਚੀਜ਼ ਹੈ 100 ਰੁਪਏ ਦੀ, 90 ਗੁਣਾ ਰੇਟ ਵਧਾ ਕੇ ਦੇ ਤੇ ਉਹਦੇ ਲਈ ਮਤਲਬ ਹੈ ਵੀ ਦੇਖੋ, ਸਮਾਜ ਦੀ, ਬਠਿੰਡੇ ਦੀ, ਪੂਰੇ ਦੀ ਨਹੀਂ, ਪੰਜਾਬ ਦੀ ਸਮੱਸਿਆ ਹੈ।
ਉਹਦੇ ਕਾਰਨ ਦਾ ਬੱਚੇ ਮਤਲਬ ਕੋਈ ਵੀ ਇਹਦੀ ਪੈਰਿਸ਼ੇਬਲ ਗੁੱਡਸ ਹੈ ਇੱਕ। ਜਿਵੇਂ ਪਿੱਛੇ ਜੇ ਅਸੀਂ ਇਹਨਾਂ ਦੀ ਬਾਈਟ ਵੇਖੀ, ਉਹਦੇ ਵਿੱਚ ਇਹ ਕਹਿ ਰਹੇ ਨੇ ਕਿ ਸਵੇਰੇ ਰੇਟ ਹੋਰ ਹੁੰਦਾ, ਦੁਪਹਿਰੇ ਹੋਰ ਹੁੰਦਾ, ਸ਼ਾਮੀ ਹੋਰ ਹੁੰਦਾ। ਉਹ ਇਸ ਤਰ੍ਹਾਂ ਹੈ ਕਿ ਇਹ ਪੈਰਿਸ਼ੇਬਲ ਗੁੱਡਸ ਹੈ, ਖਰਾਬ ਹੋਣ ਵਾਲੀ ਚੀਜ਼ ਹੈ ਔਰ ਇਹਦੇ ਵਿੱਚ
ਕਿਸਾਨਾਂ ਨੂੰ ਕਿਸਾਨਾਂ ਦਾ ਹੱਕ ਨਹੀਂ ਮਿਲ ਰਿਹਾ, ਸਾਨੂੰ ਸਾਡੇ ਸਾਡੇ ਦਾ ਹੱਕ ਸਾਨੂੰ ਲੁੱਟਿਆ ਜਾ ਰਿਹਾ। ਸਾਡੇ ਨਾਲ ਲੜਾਈ ਹੈ।
ਸਰ, ਤੁਸੀਂ ਆਪ ਕੀ ਕਰੋਗੇ
ਕੁਆਲਿਟੀ ਵਾਈਜ਼ ਵੀ ਬੜੇ ਰੇਟ ਬਣਦੇ ਆ।
ਇਹ ਜਾਂਦਾ ਤਾਂ
ਜਿੰਦੇ?
ਤੇ ਇੱਕ ਜਿਹੜੀ ਗਾਜਰ ਮੰਡੀ ਦੇ ਵਿੱਚ ਆਈ, ਪੀਲੇ ਰੰਗ ਦੇ ਵਿੱਚ 30 ਰੁਪਏ ਕਿਲੋ ਵਿਕ ਰਹੀ ਹੈ, ਹੋਲਸੇਲ 'ਚ
ਲਾਣੇ ਨੂੰ ਚਾਰੇ ਮੰਡੀਆਂ 'ਚ ਕੋਈ ਸਾਡੀ ਗੱਲ ਨਹੀਂ ਸੁਣਵਾਈ ਕਰੂ ਤੇ ਲੋਕ ਲਾਵਾਂਗੇ।
ਉਹਦੇ ਨਾਲ ਕੀ ਹੋਊਗਾ ਫਿਰ?
45 ਰੁਪਏ ਵਿਕ ਰਹੀ ਹੈ, ਤਾਂ ਉਹਦਾ ਰੇਟ ਇੱਕ ਤਾਂ ਨਹੀਂ ਹੋ ਸਕਦਾ, ਰੇਟ ਅਲੱਗ-ਅਲੱਗ ਹੋਣਗੇ।
ਉਹਦੇ ਨਾਲ ਕੀ ਹੋਣਾ? ਜਗਾਣਾ, ਪ੍ਰਸ਼ਾਸਨ ਨੂੰ ਜਗਾਣਾ, ਸਰਕਾਰ ਨੂੰ ਜਗਾਣਾ ਸਾਡੀ ਡਿਊਟੀ ਹੈ ਯਾਰ।
ਫਿਰ ਜਿਵੇਂ ਲਾ ਲਓ ਦੁਪਹਿਰ ਹੁੰਦੀ ਹੈ, ਜੇ ਉਹਦੇ ਕੋਲੋਂ, ਰੇਹੜੀ ਵਾਲੇ ਕੋਲੋਂ ਜਾਂ ਦੁਕਾਨਦਾਰ ਕੋਲੋਂ ਮਾਲ ਜ਼ਿਆਦਾ ਪਿਆ ਹੈ, ਤਾਂ ਉਸ ਬੰਦੇ ਨੇ ਮਾਲ ਘੱਟ ਕਰਨਾ ਹੈ, ਵੇਚਣਾ ਹੈ, ਤਾਂ ਉਹਨੂੰ ਰੇਟ ਘੱਟ ਵੀ ਕਰਨਾ ਪੈਂਦਾ ਹੈ।
ਮੈਂ ਅੱਜ ਦਾ ਨਹੀਂ, 35 ਸਾਲਾਂ ਦਾ ਜਗਾ ਰਿਹਾ, ਕੋਈ ਨਵਾਂ ਕੰਮ ਨਹੀਂ ਵੀ ਮੈਂ ਪਹਿਲੇ ਵਾਰੀ ਕਰ ਰਿਹਾ। ਜੇ ਰੇਲ ਦੀਆਂ ਗੱਡੀਆਂ ਰੁਕ ਸਕਦੀਆਂ, ਫਿਰ ਗੇਟ ਵੀ ਬੰਦ ਹੋ ਸਕਦੇ ਆ।
ਸ਼ਾਮ ਨੂੰ ਜਦੋਂ ਉਹਦੇ ਕੋਲੋਂ ਬਿਲਕੁਲ ਲਾ ਲਓ ਵੀ ਸਿਸਟਮ ਡੈਮੇਜ ਚ ਆ ਜਾਂਦਾ, ਵੀ ਸਵੇਰ ਤੱਕ ਤਾਂ ਖਰਾਬ ਹੋ ਜਾਊਗਾ, ਜੋ ਪੈਰਿਸ਼ੇਬਲ ਹੈ, ਰੁਕ ਸਕਦੀ ਨਹੀਂ।
ਤਾਂ ਸੈਂਕੜੇ ਵਾਰੀ ਮੈਂ ਰੇਲ ਦੀਆਂ ਗੱਡੀਆਂ ਰੋਕੀਆਂ, ਫਿਰ ਇਹ ਤਾਂ ਕੁਝ ਵੀ ਨਹੀਂ।
ਇਹ ਕਿਹੜੀ ਕਣਕ ਹੈ, ਸਰੋਂ ਹੈ, ਜਿਹੜੀ ਆਪਾਂ ਅੰਦਰ ਲਾ ਦਿਆਂਗੇ, ਤੇ ਵੇਚਣੀ ਪੈਣੀ ਹੈ।
ਤਾਂ
ਪ੍ਰਧਾਨ
ਉਹਨੂੰ ਰੇਟ ਕੱਟ
ਸਬਜ਼ੀ ਮੰਡੀ ਆ
ਜੀ, ਇਹਦੇ 'ਚ ਮਸਲਾ
ਕਰਕੇ
ਬਠਿੰਡੇ ਦੀ ਜਿਹੜੀ
ਇਹ ਹੈ ਵੀ ਦੇਖੋ,
ਵੇਚਣਾ ਪਊ।
ਮੇਨ ਸਬਜ਼ੀ ਮੰਡੀ ਆ ਵੱਡੀ, ਤੇ ਉੱਥੇ ਹੈ ਇਹ
ਦੋਨੇ ਚੀਜ਼ ਤੇ ਆਮਣੇ ਸਾਹਮਣੇ ਨੇ ਇਸ ਟਾਈਮ।
ਹਾਂਜੀ ਹਾਂਜੀ
ਤੁਹਾਡਾ ਕਾਰੋਬਾਰ ਪ੍ਰਭਾਵਿਤ ਹੋ ਰਿਹਾ, ਉਹ ਪ੍ਰਦਰਸ਼ਨ ਕਰ ਰਹੇ।
ਵਿਜੇ ਕੁਮਾਰ
ਹਾਂਜੀ ਹਾਂਜੀ
ਇਹਦਾ ਹੱਲ ਕੀ ਹੈ?
ਐਮਸੀ ਆ, ਜਿਹੜੇ ਕਿ ਆਪਣੇ ਵੱਖਰੇ
ਹੱਲ ਕਿਵੇਂ ਦੇ?
ਹੱਲ ਤਾਂ ਦੇਖੋ ਇਸ ਤਰ੍ਹਾਂ ਨਹੀਂ ਜੀ, ਵੇਚਣ ਵਾਲੇ ਨੂੰ ਆਪਾਂ ਜਿਹੜੇ ਬੰਦਾ ਇੱਥੋਂ ਲੈ ਗਿਆ ਸਾਡੇ ਕੋਲੋਂ, ਇਹਦੇ ਅਸੀਂ ਜਾਂ ਤਾਂ ਦੇਖੋ ਪ੍ਰਸ਼ਾਸਨ ਇਹ ਤੇ ਕੋਈ ਕਾਰਵਾਈ ਕਰੇ, ਉਹਦਾ ਕੰਟਰੋਲ ਕਰੇ।
ਅਨੋਖੇ ਇਹਨਾਂ ਦੇ ਪ੍ਰਦਰਸ਼ਨ ਹੁੰਦੇ ਆ ਪ੍ਰਸ਼ਾਸਨ ਦੇ ਖਿਲਾਫ। ਤੇ ਇਹ ਅੱਜ ਬਠਿੰਡਾ ਦੀ ਸਬਜ਼ੀ ਮੰਡੀ 'ਚ ਪਹੁੰਚੇ ਆ। ਕਹਿੰਦੇ ਵੀ ਰੇਟ ਵੱਧ ਗਏ ਸਬਜ਼ੀਆਂ ਦੇ, ਫਲਾਂ ਦੇ, ਉਹਦੇ ਕਰਕੇ ਪ੍ਰਸ਼ਾਸਨ ਵੀ,
ਅਸੀਂ ਲੋਕ ਤਾਂ ਨਹੀਂ ਕਰ ਸਕਦੇ, ਸਾਡਾ ਕੰਮ ਤਾਂ ਸਿਰਫ ਵੇਚਣ ਤੱਕ ਸੀਮਤ ਹੈ। ਅਸੀਂ
ਇਹ ਜਿੰਦੇ ਜਿੰਦਾ ਲਾਉਣ ਆਇਆ।
ਪੁਲਿਸ ਪ੍ਰਸ਼ਾਸਨ ਇੱਥੇ ਮੌਜੂਦ ਆ ਮੌਕੇ ਤੇ ਲਾਅ ਐਂਡ ਆਰਡਰ ਵਾਸਤੇ, ਐਸਐਚਓ ਕੋਤਵਾਲੀ, ਤੇ ਇੱਧਰ ਸ਼ਾਇਦ ਪ੍ਰਧਾਨ ਨੇ ਸਬਜ਼ੀ ਮੰਡੀ ਦੇ ਮਹਿੰਦਰ ਕੁਮਾਰ।
ਨਾਲੇ ਪ੍ਰਾਈਵੇਟ ਜਿੰਦਾ ਲਾਣਾ ਹੈ, ਦੇਖੋ ਉਹਦਾ ਆਪਣਾ ਡੈਮੋਕ੍ਰੇਸੀ ਸਿਸਟਮ ਦਾ ਅਧਿਕਾਰ ਹੈ, ਲੇਕਿਨ ਇਹ ਸਰਕਾਰੀ ਪ੍ਰਾਪਰਟੀ ਹੈ। ਇੱਥੇ ਅਸੀਂ ਆਪਦਾ ਕੰਮ ਕਰਦੇ ਹਾਂ, ਸਾਡੀਆਂ ਆਪਦੀਆਂ ਦੁਕਾਨਾਂ ਵੀ ਹੈ, ਇਹ ਨਹੀਂ ਇਕੱਲੀ ਸਰਕਾਰੀ ਪ੍ਰਾਪਰਟੀ ਹੈ। ਸਰਕਾਰੀ ਪ੍ਰਾਪਰਟੀ ਸਿਰਫ ਆਕਸ਼ਨ ਪਲੇਟਫਾਰਮ ਹੈ ਜਿੱਥੇ ਮਾਲ ਸੇਲ ਹੁੰਦਾ ਹੈ। ਜਿਹੜੀਆਂ ਬਾਕੀ ਦੁਕਾਨਾਂ ਨੇ ਉਹ ਸਾਡੀਆਂ ਆਪਣੀਆਂ ਨੇ। ਐ ਕਿਵੇਂ ਤਾਲਾ ਲਾਣਗੇ? ਤਾਲਾ ਤਾਂ ਫਿਰ ਆਪਾਂ ਕਿਸੇ ਤੁਹਾਡੇ ਘਰ ਨੂੰ ਵੀ ਲਾ ਲਈਏ, ਕਿਸੇ ਹੋਰ ਦੇ ਘਰ ਨੂੰ ਵੀ ਤਾਲਾ ਲਾ ਲਈਏ। ਤਾਲੇ ਐ ਨਹੀਂ ਲੱਗਦੇ ਜਿਵੇਂ ਲਾਉਂਦੇ ਆ। ਜਿਹੜੀ ਵੀ ਗੱਲ ਹੈ ਐਮੀਕੇਬਲੀ ਬੈਠ ਕੇ ਕਰਨ, ਉਹਦਾ ਹਰ ਚੀਜ਼ ਦਾ ਜਵਾਬ ਦੇ ਰਹੇ ਆ, ਦੇਵਾਂਗੇ, ਜਮਾ ਪਿੱਛੇ ਨਹੀਂ ਹਟਦੇ।
ਜੇ ਜਿੰਦੇ ਲਾਉਂਦੇ ਆ ਫਿਰ ਤੁਹਾਡਾ ਕੀ?
ਜੇ ਤੁਹਾਨੂੰ ਲੱਗਦਾ ਕਾਲਾਬਾਜ਼ਾਰੀ ਹੋ ਰਹੀ ਹੈ?
ਜੇ ਜਿੰਦੇ ਲਾ ਰਹੇ ਆ ਫਿਰ ਤੁਹਾਡਾ ਕੀ ਐਕਸ਼ਨ ਰਹਿਣ ਵਾਲਾ ਹੈ?
ਇਕੱਠੇ ਹੋ।
ਜਿੰਦਾ ਪਹਿਲੀ ਗੱਲ ਤਾਂ ਦੇਖੋ ਪ੍ਰਸ਼ਾਸਨ ਦੇ ਹੱਥ ਵਿੱਚ ਹੈ ਕਿ ਅਸੀਂ ਪ੍ਰਸ਼ਾਸਨ ਨੂੰ ਸ਼ਿਕਾਇਤ ਕੀਤੀ ਹੈ, ਸਾਨੂੰ ਪਤਾ ਲੱਗਿਆ ਜਿਵੇਂ ਅਸੀਂ ਐ ਨਹੀਂ ਇਹ ਸਾਨੂੰ ਕੋਈ ਚੈਲੰਜ ਕਰਕੇ ਗਏ ਹੈ।
ਤੁਸੀਂ ਪ੍ਰਸ਼ਾਸਨ ਨੂੰ ਸ਼ਿਕਾਇਤ ਕੀਤੀ ਹੈ ਇਹਦੀ?
ਅਸੀਂ ਇਹਨਾਂ ਦੀ ਬਾਈਟਸ ਵੇਖ ਰਹੇ ਹਾਂ ਇੱਕ ਹਫ਼ਤੇ ਤੋਂ। ਇਹ ਸਾਨੂੰ ਪਰਸੋਂ ਚੌਥੇ ਜਿਹੜੇ ਵਿਜੇ ਐਮਸੀ ਜੀ ਆ ਕੇ ਮਿਲੇ ਵੀ ਆ, ਅਸੀਂ ਇਹਨਾਂ ਨੂੰ ਸਾਰਾ ਉਦੋਂ ਵੀ ਸਪਸ਼ਟੀਕਰਨ ਦਿੱਤਾ ਹੈ ਵੀ ਇਹਦੇ ਵਿੱਚ ਜਿਹੜਾ ਰੋਲ ਹੈ ਸਾਡਾ ਨਹੀਂ ਹੈ। ਇਹ ਰੋਲ ਹੈ ਜਿਹੜੇ ਰਿਟੇਲਰ ਨੇ, ਜਿਹੜੀ ਰਿਟੇਲਰ ਮਾਰਕੀਟ ਨੇ, ਉਹਨਾਂ ਨਾਲ ਜਾ ਕੇ ਕੰਸਲਟ ਕਰੋ, ਉਹਨਾਂ ਨਾਲ ਕੰਟੈਕਟ ਕਰੋ, ਪਤਾ ਲੱਗੂ। ਲੇਕਿਨ ਅਸੀਂ ਆਪਣੀ ਤਰਫ ਇਹਨਾਂ ਨੂੰ ਆਸ਼ਵਾਸਨ ਦਿੱਤਾ, ਲੇਕਿਨ ਇਹਨਾਂ ਨੂੰ ਨਹੀਂ ਮਤਲਬ ਯਕੀਨ ਆਇਆ। ਚਲੋ ਇਹ ਗਏ ਆ, ਪ੍ਰਸ਼ਾਸਨ ਕੋਲ ਗਏ ਆ। ਸਾਨੂੰ ਪਤਾ ਲੱਗਿਆ ਵੀ ਇਹ ਤਾਲੇ ਲਾਣਗੇ। ਅਸੀਂ ਅੱਜ ਸਵੇਰੇ ਸੈਕਟਰੀ ਸਾਹਿਬ ਨੂੰ ਇੰਟੀਮੇਟ ਕਰਤਾ ਸੀ ਵੀ ਅਸੀਂ ਜਿਹੜੇ ਬਾਈਟ ਦੇਖ ਰਹੇ ਹਾਂ, ਸਾਨੂੰ ਇਹ ਨਹੀਂ ਹੈ ਕਿ ਸਾਨੂੰ ਇਹ ਡਾਇਰੈਕਟ ਇਹਨਾਂ ਨੇ ਕੋਈ ਚੈਲੰਜ ਕੀਤਾ ਹੈ। ਇਹਨਾਂ ਨੇ ਅਸੀਂ ਉਸ ਮੀਡੀਆ ਰਾਹੀਂ ਜਦ ਸਾਨੂੰ ਇੰਟੀਮੇਸ਼ਨ ਆਈ, ਅਸੀਂ ਉਹਦੇ ਮੁਤਾਬਕ ਸੈਕਟਰੀ ਮਾਰਕੀਟ ਕਮੇਟੀ ਨੂੰ ਦੱਸਿਆ, ਉਹਨਾਂ ਨੇ ਆਪ ਮਤਲਬ ਪ੍ਰਸ਼ਾਸਨ ਵੀ ਖੜਾ ਹੈ, ਸਾਰਾ ਖੜਾ ਹੈ।
ਠੀਕ ਹੈ ਜੀ, thank you. ਤੁਸੀਂ ਤਾਂ ਹੋਲਸੇਲਰ ਹੋ।
ਅਸੀਂ ਹੋਰ
ਸਰ, ਜਿਹੜੀਆਂ ਸਬਜ਼ੀ ਮੰਡੀ ਹੁੰਦੀ ਹੈ ਜੀ, ਇਹਦੇ ਵਿੱਚ ਭਾਅ ਕਦੇ ਵੀ ਨਿਰਧਾਰਤ ਨਹੀਂ ਹੁੰਦਾ। ਇਹ ਰੇਟ ਜੋ ਹੈ ਮਾਰਕੀਟ ਡਰਿਵਨ ਰੇਟ ਹੀ ਹੁੰਦਾ ਹੈ, ਜੋ ਡਿਮਾਂਡ ਸਪਲਾਈ ਦੇ ਅਕੋਰਡਿੰਗਲੀ ਰੇਟਸ ਨੇ। ਇਹ ਤਾਂ ਸਾਰੇ ਪੰਜਾਬ, ਸਾਰੇ ਆਲ ਓਵਰ ਇੰਡੀਆ ਦੇ ਵਿੱਚ ਹੀ ਹੈ। ਦਿੱਲੀ ਦੀ ਮੰਡੀ ਲੈ ਲਓ ਤੁਸੀਂ, ਹੋਰ ਜਿਹੜੀਆਂ ਵੀ ਮੰਡੀਆਂ ਲੈ ਲਓ, ਕਿਤੇ ਵੀ ਕੋਈ ਰੇਟ ਡਿਸਾਈਡ ਨਹੀਂ ਹੁੰਦਾ। ਇਹ ਕਹਿੰਦੇ ਨੇ ਕਰੋਨਾ ਕਾਲ ਵੇਲੇ ਦੇਖੋ, ਉਦੋਂ ਇੱਕ ਇੱਕ ਮਤਲਬ ਉਹ ਡਿਫਰੈਂਟ ਸਿਨੈਰੀਓ ਸੀਗਾ। ਉਦੋਂ ਡੀਸੀ ਸਾਹਿਬ ਵੱਲੋਂ ਜਿਹੜੇ ਰੇਟ ਕੰਟਰੋਲ ਕੀਤੇ ਗਏ ਸੀਗੇ ਤਾਂ ਕਿ ਲੋਕਾਂ ਦੀ ਲੁੱਟ ਖਸੁੱਟ ਨਾ ਹੋਵੇ, ਪਰ ਆਮ ਜਿਹੜੀ ਹੈ ਨਾਰਮਲ ਉਸ ਦੇ ਵਿੱਚ ਕੋਈ ਵੀ ਰੇਟ ਜਿਹੜਾ ਹੈ ਨਿਰਧਾਰਤ ਨਹੀਂ ਹੁੰਦਾ।
ਤੁਹਾਨੂੰ ਲੱਗਦਾ ਨਹੀਂ ਵੀ ਜਿਵੇਂ ਮੰਡੀ 'ਚ ਹੈ, ਬੰਦਾ 10 ਰੁਪਏ ਕਿਲੋ ਮੰਡੀ 'ਚ ਵਿਕਦੀ ਹੈ, ਉਹ ਗਾਹਾਂ ਕੰਜ਼ੂਮਰ ਨੂੰ 100 ਰੁਪਏ ਕਿਲੋ ਜਾਂ 80 ਰੁਪਏ ਕਿਲੋ ਮਿਲਦੀ ਵੀ, ਇੱਕ ਮਿੰਟ, ਮਿਲ ਲੱਗਦਾ ਨਹੀਂ ਬਹੁਤ ਜ਼ਿਆਦਾ ਪੈ ਰਿਹਾ?
ਸਰ ਇਹ
ਕੋਈ ਇਹਦਾ ਕੁਝ ਹੱਲ ਵਾਸਤੇ ਤੁਸੀਂ ਉੱਪਰ ਲਿਖੋਗੇ ਜਾਂ ਕੁਝ ਇਸ ਤਰ੍ਹਾਂ ਕਰੋਗੇ ਜਿਵੇਂ ਡਿਮਾਂਡ ਕੀਤੀ ਹੈਗੀ ਹੈ?
ਸਰ, 10 ਤੋਂ 100 ਰੇਟ ਨਹੀਂ ਹੈਗਾ ਜੋ ਮਤਲਬ ਜੇ ਹੋਵੇ ਵੀ ਤਾਂ ਮਤਲਬ ਉਸ ਚੀਜ਼ ਦੀ ਵੱਖਰੀ ਉਹ ਹੈ। ਜਿਵੇਂ ਹੁਣ ਤੁਸੀਂ ਪਿਆਜ਼ ਦਾ ਰੇਟ ਹੈ ਨੀਅਰ ਅਬਾਊਟ।
ਸਰ, ਮੇਰੀ ਬੇਨਤੀ ਸੁਣੋ, ਤੁਸੀਂ ਆਪਦੇ ਸਿਵਲ ਜਿਵੇਂ ਕਿਸੇ ਸਾਰਿਆਂ ਨੂੰ ਤਾਂ ਪਤਾ ਨਹੀਂ ਨਾ ਵੀ ਕੌਣ ਕੀ ਹੈ। ਤੁਸੀਂ ਇੱਕ ਵਾਰੀ ਉੱਥੇ ਜਾ ਕੇ ਪਤਾ ਤਾਂ ਕਰੋ ਨਾ ਆਪਦੇ ਲੈਵਲ ਤੇ, ਭਾਈ ਤੁਸੀਂ ਕੀ ਭਾਅ ਦੇ ਰਹੇ ਹੋ?
ਸਾਡੇ ਕੋਲ ਹੈਗੇ ਨੇ ਜੀ, ਰੇਟਸ ਹੈਗੇ ਨੇ, ਕੋਈ ਗੱਲ ਨਹੀਂ ਹੈ। ਤੁਸੀਂ ਇੱਧਰ ਆਪਣੀ ਰਿਟੇਲ ਮਾਰਕੀਟ ਆਪਾਂ ਚੱਲਦੇ ਆ, ਤੁਸੀਂ ਦੇਖੋ।
ਮਾਰਕੀਟ ਦੀ ਗੱਲ ਕਰੋ।
ਦੇਖੋ, ਮਾਰਕੀਟ ਦੇ ਵਿੱਚ ਉਸ ਚੀਜ਼ ਦੇ ਵਿੱਚ, ਸਰ ਮੇਰੀ ਗੱਲ ਸੁਣੋ, ਮੈਂ ਇਹ ਕਹਿਣਾ ਚਾਹਾਂਗਾ, ਮੇਰੇ ਕੋਲੇ
ਜਿਵੇਂ ਵਿਜੇ ਜੀ ਨੇ ਕਿਹਾ 3 ਰੁਪਏ ਮੂਲੀ ਅੰਦਰ ਵਿਕੀ ਹੋਲਸੇਲ 'ਚ, ਬਾਹਰ 40 ਰੁਪਏ।
ਤੁਸੀਂ ਦੇਖੋ, ਇਹ ਚੀਜ਼ ਮਾਰਕੀਟ ਡਰਿਵਨ ਹੁੰਦੀ ਹੈ। ਮੰਨ ਲਓ ਇੱਥੇ ਲੈਣ ਵਾਲੇ 1000 ਬੰਦਾ ਹੈ, ਉਹਨਾਂ ਨੇ 3 ਰੁਪਏ ਰੇਟ ਲੈ ਲਿਆ, ਉਹਨੇ ਉਹਦੀ ਛੰਟੀ ਵਗੈਰਾ ਕਰਕੇ ਜੇ ਮੰਨ ਲਓ 40 ਰੁਪਏ ਆਏ ਤਾਂ ਨਹੀਂ 1000 ਦਾ 1000 ਬੰਦਾ ਹੀ 40 ਰੁਪਏ ਵੇਚ ਲੂਗਾ। ਉਹਦੇ ਵਿੱਚੋਂ ਜੇ ਮੰਨ ਲਓ 10 10 ਵੀ ਵੇਚ ਰਿਹਾ, 10 20 ਵੇਚ ਰਿਹਾ ਜਾਂ ਹੋਰ ਹੈ, ਤੁਸੀਂ ਆਪਾਂ 10 ਵਾਲੇ ਤੋਂ ਲਵਾਂਗੇ, 20 ਵਾਲੇ ਤੋਂ ਲਵਾਂਗੇ।
ਇਸ ਚੀਜ਼ ਨੂੰ ਰੋਕਣ ਦੀ ਜ਼ਿੰਮੇਵਾਰੀ ਕਿਹਦੀ ਹੈ?
ਨਹੀਂ, ਇਸ ਚੀਜ਼ 'ਚ ਜ਼ਿੰਮੇਵਾਰੀ ਕਿਸੇ ਦੀ ਨਹੀਂ ਹੋਊਗੀ।
ਕਿਸੇ ਦੀ ਨਹੀਂ?
ਨਹੀਂ।
ਮਤਲਬ ਜੇ ਨਹੀਂ, ਕਰੋਨਾ ਕਾਲ ਦੇ ਵਿੱਚ ਇਹ ਚੀਜ਼ਾਂ ਜ਼ਿੰਮੇਵਾਰੀ ਨਾਲ ਨਿਭਾਈਆਂ ਗਈਆਂ, ਲੇਕਿਨ ਹੁਣ ਜ਼ਿੰਮੇਵਾਰੀ
ਰੇਟ ਲਿਸਟ ਲੱਗਦੀ ਹੈ, ਪੁਲਿਸ ਚੱਕਦੀ ਰਹੀ ਹੈ, ਉਹ
ਨਹੀਂ, ਇਹ ਜ਼ਿੰਮੇਵਾਰੀ ਨਹੀਂ ਹੈ ਜੀ ਇਹ। ਤੁਸੀਂ, ਮੈਂ ਤੁਹਾਨੂੰ ਬਾਰ-ਬਾਰ ਇਹੀ ਗੱਲ ਕਹਿ ਰਿਹਾ, ਮਾਰਕੀਟ ਡਰਿਵਨ ਨਹੀਂ
ਚੀਜ਼ਾਂ ਦੀਆਂ ਲਿਸਟਾਂ ਨਿਕਲਦੀਆਂ ਸੀਗੀਆਂ ਵੀ ਅੱਜ ਆਹ ਰੇਟ
ਉਹ ਡਿਫਰੈਂਟ ਸੀ ਜੀ, ਉਹ ਐਮਰਜੈਂਸੀ ਟਾਈਪ ਇੱਕ ਸਿਨੈਰੀਓ ਸੀਗਾ ਜਾਂ ਹੋਰ ਹੈ, ਉਦੋਂ ਇੱਕ ਨਹੀਂ ਸਰ, ਇਸ ਤਰ੍ਹਾਂ ਇਸ ਦੇ ਰਿਗਾਰਡਿੰਗ ਤੁਸੀਂ ਮਤਲਬ ਜੋ ਹੈ ਸਰਕਾਰ ਨੂੰ
ਹੁਣ ਕਿਉਂ ਨਹੀਂ? ਮੀਡੀਆ ਦੇ ਉੱਤੇ ਤੁਹਾਡੇ ਵੱਲੋਂ ਇਹ ਚੀਜ਼ਾਂ ਜਿਹੜੀਆਂ ਦੱਸੀਆਂ ਜਾ ਸਕਦੀਆਂ ਨੇ ਕਿ ਅੱਜ ਆਹ ਰੇਟ ਆ ਮਾਰਕੀਟ ਦਾ।
ਸਰ, ਇਹ ਜੋ ਸਾਰੇ ਰੇਟਸ ਨੇ, ਆਪਣੀ ਆਨਲਾਈਨ ਇੱਕ ਵੈਬਸਾਈਟ ਹੈਗੀ ਆ, ਉਹ ਤੇ ਡਿਸਪਲੇ ਹੁੰਦੇ ਨੇ। ਬਾਕੀ ਇੱਥੇ ਜਿਹੜੇ ਆ ਕੇ ਤੁਸੀਂ ਜਦੋਂ ਮਰਜ਼ੀ ਜਿਹਨੇ ਹੋਲਸੇਲ ਦੇ ਵਿੱਚੋਂ ਲੈਣੀ ਹੈ ਸਬਜ਼ੀ ਲੈ ਸਕਦਾ, ਕੋਈ ਇਹੋ ਜਿਹੀ ਦਿੱਕਤ ਵਾਲੀ ਗੱਲ ਐਗਮਾਰਕ ਦੀ ਵੈਬਸਾਈਟ ਹੈਗੀ ਆ, ਉਹ ਤੁਹਾਨੂੰ ਲਿੰਕ ਦੇ ਦਿਆਂਗੇ।
ਕਿਹੜੀ ਵੈਬਸਾਈਟ ਹੈ ਜੀ?
ਨਹੀਂ, ਆਮ ਲੋਕਾਂ ਦੀ ਜਿਵੇਂ ਲੁੱਟ ਹੋ ਰਹੀ ਹੈ।
ਆਮ ਲੋਕਾਂ ਦਾ
ਘਰਾਂ ਦੇ ਵਿੱਚ।
ਲੁੱਟ ਦਾ ਮਤਲਬ ਲੁੱਟ ਤੁਸੀਂ ਕੀ ਕਹਿ ਰਹੇ ਹੋ ਵੀ ਕੌਣ ਲੁੱਟ ਰਿਹਾ ਮਤਲਬ?
ਕੋਈ ਵੀ ਲੁੱਟ
ਰੇੜੀ ਵਾਲਾ ਲਾ ਲਓ ਜਾਂ ਕੋਈ
ਹੁਣ ਰੇੜੀ ਵਾਲਾ ਜੀ ਦੇਖੋ, ਇੱਕ ਪਾਸੇ ਤਾਂ ਆਪਾਂ ਇਹੀ ਕਹਿ ਰਹੇ ਹਾਂ ਵੀ ਉਹ ਵੀ ਇੱਕ ਗਰੀਬ ਬੰਦਾ ਹੈ, ਉਹ ਲੁੱਟ ਕਿਵੇਂ ਰਿਹਾ ਮੈਨੂੰ ਨਹੀਂ ਮਤਲਬ ਤੁਸੀਂ ਇਸ ਚੀਜ਼ ਦਾ।
40 ਦੀ ਵਿਕੂਗੀ ਤਾਂ
ਤੁਸੀਂ ਦੱਸੋ, ਦੇਖੋ ਸੀ ਮਤਲਬ 3 ਰੁਪਏ ਵਾਲੀ ਚੀਜ਼ 40 ਦੀ ਮੰਨ ਲਓ ਮੈਂ ਵੇਚਦਾ, ਮੈਂ ਕਹਿੰਦਾ ਵੀ 3 ਰੁਪਏ ਦੀ ਲੈ ਲਈ, ਮੈਂ 3000 ਦੀ ਵੇਚੂੰਗਾ, ਤੁਸੀਂ ਮੇਰੇ ਤੋਂ ਲਓਗੇ?
ਮਤਲਬ ਤੁਹਾਡੇ ਅਧਿਕਾਰ ਖੇਤਰ 'ਚ ਨਹੀਂ ਆਉਂਦਾ ਰੇੜੀ ਵਾਲਾ?
ਨਹੀਂ, ਅਧਿਕਾਰ ਖੇਤਰ 'ਚ ਨਹੀਂ।
ਕੀ ਉਹਨਾਂ ਨੂੰ ਬਿੱਲ ਤਾਂ ਦਿੰਦੇ ਹੋਣਗੇ, ਪਤਾ ਲੱਗਦਾ ਹੋਣਾ ਵੀ ਕਿੰਨੇ ਦੀ ਖਰੀਦ ਕੀਤੀ ਹੈਗੀ, ਉਹਨਾਂ ਨੂੰ ਪਤਾ ਲੱਗਦਾ ਹੋਣਾ।
ਦੇਖੋ ਜੀ, ਉਹ ਵੱਖਰਾ ਸਿਨੈਰੀਓ ਹੈ। ਜੇ ਤੁਹਾਨੂੰ ਕਿਸੇ ਪਾਰਟਿਕੂਲਰ ਦੇ ਅਗੇਂਸਟ ਕੋਈ ਦਿੱਕਤ ਹੈ, ਪਰੇਸ਼ਾਨੀ ਹੈ, ਤਾਂ ਉਹਦੇ ਅਗੇਂਸਟ ਤੁਸੀਂ ਸ਼ਿਕਾਇਤ ਦੇ ਸਕਦੇ ਹੋ, ਪਰ ਐ ਵੇਗ ਨਹੀਂ ਆਪਾਂ ਕਹਿ ਸਕਦੇ ਵੀ ਰੇੜੀ ਵਾਲੇ ਉਹ ਵੀ ਆਪਣੀ ਭਰਾ ਨੇ ਵੀ ਉਹ ਲੁੱਟ ਕਰ
ਤੁਸੀਂ ਕਈ ਵਾਰ ਚੈੱਕ ਕੀਤਾ ਹੈਗੀ ਹੈ ਰੇਟ ਜਿਵੇਂ ਅੰਦਰ?
ਰੇਟ ਸਰ ਸਾਡੇ ਕੋਲੇ ਹੁੰਦੇ ਆ ਜਾਇਜ਼, ਪਰ ਉਧਰ ਦੀ ਰਿਟੇਲ ਦੀ ਅਸੀਂ ਚੈਕਿੰਗ ਨਹੀਂ ਕਰਦੇ ਜਾਂ।
ਕੁਛ ਨਹੀਂ ਭਾਈ ਸਾਹਿਬ, ਤੁਸੀਂ ਮੇਰੀ ਸੁਣੋ ਗੱਲ, ਤੁਹਾਡੇ ਸਾਹਮਣੇ ਜਿਹੜੀ ਮਾਰਕੀਟ ਕਮੇਟੀ ਹੱਥ ਖੜੇ ਕਰ ਗਈ ਹੈ, ਤੁਹਾਡੇ ਸਾਹਮਣੇ ਖੜੇ ਕਰ ਗਈ ਹੈ ਹੱਥ। ਇਹ ਕਹਿੰਦੇ ਜਿੰਨੇ ਦੀ ਮਰਜ਼ੀ ਵਿਕੇ, ਕੋਈ ਦਿੱਕਤ ਨਹੀਂ ਸਾਨੂੰ। ਇਹ ਤੁਹਾਡੇ ਸਾਹਮਣੇ ਇਸ ਗੱਲ ਨੂੰ ਕਬੂਲ ਕਰ ਰਹੇ ਆ। ਇਹਦਾ ਮਤਲਬ ਤਾਂ ਇਹੀ ਹੋ ਗਿਆ ਵੀ ਜਿਹੜਾ ਕੋਈ ਲੁੱਟਦਾ ਲੁੱਟੀ ਜਾਵੇ, ਅਸੀਂ ਨਹੀਂ ਬੋਲਣਾ। ਜੇ ਅਸੀਂ ਇੱਥੇ ਗੱਲ ਕਰਨ ਆਏ ਆ, ਇਸ ਸ਼ੈੱਡ ਦੇ ਥੱਲੇ ਹੀ 50 ਤਰ੍ਹਾਂ ਦੇ ਰੇਟ ਹੈ, ਜਿੱਥੇ ਇਹ ਕਹਿੰਦੇ ਵੀ ਅਸੀਂ ਸੈਕਟਰੀ ਆ, 50 ਤਰ੍ਹਾਂ ਦੇ ਰੇਟ ਹੈ। ਕਦੇ ਦਫ਼ਤਰੋਂ ਬਾਹਰ ਨਿਕਲ ਕੇ ਸੜਕ ਤੇ ਆ ਕੇ ਇੱਥੇ ਵਿੱਚ ਵੜ ਕੇ ਵੇਖੋ ਨਾ ਫਿਰ ਸਾਡੇ ਨਾਲ ਕੀ ਹਾਲਾਤ ਹੈ। ਅਸੀਂ ਕੋਈ ਲੜਾਈ ਗਲਤ ਨਹੀਂ ਲੜ ਰਹੇ, ਇਹ ਸਾਰੇ ਬਠਿੰਡੇ ਨਹੀਂ, ਸਾਰੇ ਪੰਜਾਬ ਦੀ ਲੜਾਈ ਹੈ।
ਉਹ ਕਹਿ ਰਹੇ ਸਰਕਾਰ ਲੈਵਲ ਦਾ ਮਸਲਾ ਹੈ, ਸਾਡੇ
ਨਹੀਂ, ਸਰਕਾਰ ਲੈਵਲ, ਸਰਕਾਰ ਦੇ ਹੀ ਬੰਦੇ ਆ, ਇਹ ਨੁਮਾਇੰਦੇ ਆ ਸਰਕਾਰ ਦੇ। ਇਹ ਕੋਈ ਮੈਂ ਤਾਂ ਲਾਏ ਨਹੀਂ, ਸਰਕਾਰ ਦੇ ਨੁਮਾਇੰਦੇ ਆ। ਜਦੋਂ ਨਹੀਂ, ਜਦੋਂ ਲੋਕਡਾਊਨ ਵੇਲੇ ਡਾਂਗ ਫੇਰ ਕੇ ਗਰੀਬ ਬੰਦੇ ਨੂੰ ਅੰਦਰ ਡਾਂਗਾਂ ਨਾਲ ਕੁੱਟਿਆ ਜਾ ਕੇ ਅੰਦਰ ਵੜਿਆ ਜਾ ਸਕਦਾ ਹੈ, ਤੇ ਫਿਰ ਸਬਜ਼ੀਆਂ ਦੇ ਰੇਟ ਉਦੋਂ ਨਿਰਧਾਰਤ ਹੋ ਸਕਦੇ, ਫਿਰ ਅੱਜ ਕਿਉਂ ਨਹੀਂ?
ਵਿਜੇ ਜੀ, ਅੱਜ ਤੁਸੀਂ ਜਿੰਦੇ ਲੈ ਕੇ ਆਏ ਹੈਗੇ ਹੋ, ਹੁਣ ਕੀ ਅਗਲਾ ਕਦਮ ਹੈ ਤੁਹਾਡਾ?
ਅਗਲਾ ਕਦਮ ਹੈ, ਇਹਨਾਂ ਨੇ ਮੇਰੇ ਨਾਲ ਗੱਲ ਕੀਤੀ।
ਜਿਸ ਦੇ ਵਿੱਚ ਸੈਕਟਰੀ ਸਾਹਿਬ ਨੇ ਦੱਸਿਆ ਕਿ ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਮਨਾ ਨਹੀਂ ਕਿਸੇ ਨੂੰ ਕੀਤਾ ਕਿ ਆਪ ਦਾ ਕੋਈ ਮੈਮੋਰੰਡਮ, ਕੋਈ ਵੀ ਸ਼ਿਕਾਇਤ ਕਿਸੇ ਵੀ ਦੁਆਰਾ ਹੈਗੀ, ਅਸੀਂ ਲੈਣ ਨੂੰ ਤਿਆਰ ਆ। ਦੋਵੇਂ ਪੁਲਿਸ ਤੇ ਸਿਵਲ ਪ੍ਰਸ਼ਾਸਨ ਦੇ ਅਧਿਕਾਰੀ ਇੱਥੇ ਖੜੇ ਆ ਤੇ ਅਸੀਂ ਬਿਲਕੁਲ ਤੁਹਾਡੇ ਥਰੂ ਵੀ ਅਪੀਲ ਕਰਦੇ ਆ ਇਹਨਾਂ ਨੂੰ ਕਿ ਆਪ ਦਾ ਕੋਈ ਮੈਮੋਰੰਡਮ ਜਾਂ ਸ਼ਿਕਾਇਤ ਬਿਲਕੁਲ ਦੇਣ, ਉਹ ਤੇ ਇਸ ਚੀਜ਼ ਤੇ ਗੌਰ ਕੀਤਾ ਜਾਊਗਾ।
ਸਾਨੂੰ ਸਰੇਆਮ ਲੁੱਟਦੇ, ਜਿਹੜੀ ਚੀਜ਼ ਇੱਥੇ 10 ਰੁਪਏ ਦੀ, 20 ਰੁਪਏ ਦੀ, ਸਾਨੂੰ 100 ਰੁਪਏ ਦੀ। ਅਸੀਂ ਤਾਂ 10 ਦਿਨ ਹੋ ਗਏ ਰੌਲਾ ਪਾਈ ਜਾਂਦੇ, ਕੰਪਲੇਂਟ ਤਾਂ ਉਹਨਾਂ ਕੋਲ ਹੈਗੀ ਨਹੀਂ।
ਸੈਕਟਰੀ ਸਾਹਿਬ ਨਾਲ ਗੱਲ ਹੋਈ।
ਦੇਖੋ, ਸੋਸ਼ਲ ਮੀਡੀਆ ਦਾ ਜ਼ਮਾਨਾ, ਉਹ ਤਾਂ ਹੁਣ ਸਾਰੀਆਂ ਗੱਲਾਂ ਪਹੁੰਚਦੀ ਗਈਆਂ।
ਉਹ ਕੰਪਲੇਂਟ ਦੇਣ ਦਾ ਤਾਂ ਆਪਣਾ ਅਧਿਕਾਰ ਹੈਗਾ।
ਨਹੀਂ, ਚਲੋ ਉਹ ਤਾਂ ਅਧਿਕਾਰ ਹੈਗਾ, ਪਰ
ਲੇਕਿਨ ਆਪਾਂ ਜੇ ਕਹੀਏ ਕਿ ਜਿੰਦੇ ਲਾ ਦਿਆਂਗੇ ਤਾਂ ਕਾਨੂੰਨ ਦੇ ਲਾਜ
ਨਹੀਂ, ਕਾਨੂੰਨ ਦੇ ਲਾ ਕੇ ਨਹੀਂ, ਮਜਬੂਰ ਹੋ ਕੇ ਹੀ ਆਉਣਾ ਪੈਂਦਾ ਨਾ। ਕਿਸੇ ਦਾ ਜੀ ਤਾਂ ਕਰਦਾ ਨਹੀਂ ਵੀ ਇੱਥੇ ਆ ਕੇ ਖੜਨਾ, ਕੋਈ ਜੰਦਰਾ ਲਾਣਾ। ਪੜ੍ਹੇ ਲਿਖੇ ਸਾਰੇ ਪੜ੍ਹੇ ਲਿਖੇ ਆ, ਸਾਡੇ ਐਡਵੋਕੇਟ ਸਾਹਿਬ ਸਾਰੇ ਪੜ੍ਹੇ ਲਿਖੇ ਬੰਦੇ।
ਤੁਸੀਂ ਦੱਸੋ ਕੀ ਪ੍ਰੋਸੈਸ ਹੈ ਤੁਹਾਡਾ?
ਸਾਡਾ ਪ੍ਰੋਸੈਸ ਇਹ ਹੈ ਵੀ ਅਸੀਂ ਇਹਨੂੰ ਲੋਕ ਜਾਂ ਤਾਂ ਸਾਡਾ ਮਸਲਾ ਹੱਲ ਕਰਨ ਵੀ ਇਹਨੂੰ ਰੇਟ ਨੂੰ ਨਿਰਧਾਰਤ ਕਰਕੇ ਜੇ ਲੋਕਡਾਊਨ ਵੇਲੇ ਇੱਥੇ ਲੱਗ ਸਕਦੀ ਲਿਸਟ, ਫਿਰ ਹੁਣ ਕਿਉਂ ਨਹੀਂ ਲੱਗ ਸਕਦੀ?
ਚਲੋ ਆਪਾਂ ਸੈਕਟਰੀ ਸਾਹਿਬ ਕੋਲ ਚੱਲਦੇ ਹਾਂ, ਉਹ ਵੇਟ ਕਰੀ ਜਾਂਦੇ ਆ।
ਹਾਂਜੀ।
ਤੇ ਫਿਰ ਆਪਾਂ ਉਹਨਾਂ ਨੂੰ ਪੁੱਛ ਲੈਂਦੇ ਹਾਂ।
ਨਹੀਂ ਨਹੀਂ, ਸੈਕਟਰੀ ਸਾਹਿਬ ਨੂੰ ਤਾਂ ਅਸੀਂ ਕਿਹਾ, ਉਹ ਕਹਿੰਦੇ ਮੈਂ ਕੁਝ ਨਹੀਂ ਕਰ ਸਕਦਾ।
ਚਲੋ ਕੁਛ ਕਰਨਗੇ ਤਾਂ ਸਹੀ। ਦੇਖੋ, ਅਥਾਰਟੀ ਤਾਂ ਉਹੀ ਹੈ ਨਾ, ਮੰਡੀ ਦੀ ਅਥਾਰਟੀ ਸੈਕਟਰੀ ਨਹੀਂ।
ਨਹੀਂ, ਉਹ ਤਾਂ ਮੁੱਕਰ ਗਏ ਨਾ ਇਸ ਗੱਲ ਤੋਂ ਜੀ।
ਨਹੀਂ, ਕੋਈ ਨਹੀਂ ਮੁੱਕਰਦੇ ਕਿਸੇ ਗੱਲ ਤੋਂ।
ਨਹੀਂ, ਉਹ ਸਾਡੇ ਨਾਲ ਤਾਂ ਮੁੱਕਰੇ, ਤਾਂ ਹੀ ਤਾਂ ਅਸੀਂ
ਚਲੋ ਆਪਾਂ ਚੱਲਦੇ ਹਾਂ ਨਾ, ਮੈਂ ਨਾਲ ਚੱਲੂੰਗਾ।
ਉਹਨਾਂ ਨੂੰ ਇੱਥੇ ਬੁਲਾ ਲਓ।
ਚਲੋ ਉੱਥੇ ਦਫ਼ਤਰ 'ਚ ਮੀਟਿੰਗ ਕੀਤੀ ਬੈਠੇ, ਉੱਥੇ ਵੇਟ ਕਰ ਰਹੇ ਆਪਣੀ, ਆਪਾਂ ਚੱਲਦੇ ਹਾਂ। ਬੈਠੇ ਆ, ਅਸੀਂ ਭਾਗ ਗਏ ਤੁਹਾਡੇ ਨਾਲ ਵਾਸਤੇ ਹੀ ਭਾਈ ਹੈ, ਤੁਹਾਡੇ ਨਾਲ ਗੱਲ ਕਰਾਉਣਾ।
ਨਹੀਂ, ਭਾਏ ਤਾਂ ਹੈਗੇ, ਉਹ ਤਾਂ ਠੀਕ ਹੈ, ਪਰ ਉਹਨਾਂ ਦਾ ਆਪਦਾ ਹੀ ਫਰਜ਼ ਬਣਦਾ ਸੀ। ਅਸੀਂ ਕਿੰਨੇ ਦਿਨ ਦਾ ਰੌਲਾ ਪਾਈ ਜਾਂਦੇ, ਕੋਈ ਸਾਡੇ ਨਾਲ ਗੱਲ ਕੋਈ ਸੁਣੇ ਸਾਡੀ। ਕੋਈ ਪਕਾ ਰਹੇ ਜਿਹੜੇ ਬੰਦੇ ਅੰਦਰ ਬੈਠੇ, ਉਹ ਵੀ ਤਾਂ ਸਾਡੇ ਹੀ ਹੈ।
ਅਸੀਂ ਤੁਹਾਡੀ ਗੱਲ ਤੁਹਾਡੀ ਗੱਲ ਸੁਣਾਉਣ ਵਾਸਤੇ ਹੀ ਉਹਨਾਂ ਨੂੰ ਆਪਾਂ ਭਾਇਆ। ਤੁਸੀਂ ਬੈਠੋ ਜੀ, ਉਹ ਅਸੀਂ ਲੈ ਕੇ ਆਉਂਦੇ ਹਾਂ। ਆਪਾਂ ਚੱਲਦੇ ਹਾਂ ਉੱਥੇ, ਉਹਨਾਂ ਨੂੰ ਫੋਨ ਕਰਦੇ ਹਾਂ।
ਸਾਨੂੰ ਕਾਰਵਾਈ ਤਾਂ ਪਾ ਲੈਣ ਦਿਓ, ਇੰਨੀ ਦੂਰੋਂ ਥੱਕੇ ਹਾਰੇ ਆਏ ਆ, ਬਹੁਤ ਦੇਰ ਦਾ।
ਦੇਖੋ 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 ਦੇਖੋ, ਪ੍ਰੋਟੈਸਟ ਕਰਨਾ ਤੁਹਾਡਾ ਅਧਿਕਾਰ, ਆਵਾਜ਼ ਸੁਣਨਾ ਤੁਹਾਡਾ ਅਧਿਕਾਰ।
ਉਹੀ ਕਹਿ ਰਿਹਾ। ਹਾਂਜੀ ਹਾਂਜੀ।
ਠੀਕ ਹੈ ਨਾ, ਇਸ ਦੇ ਵਿੱਚ ਕੋਈ ਦੋ ਰਾਏ ਨਹੀਂ। ਲੇਕਿਨ ਜੇ ਆਪਾਂ ਕਹੀਏ ਕਿ ਕਿਸੇ ਸਰਕਾਰੀ ਪ੍ਰੋਪਰਟੀ ਨੂੰ ਜਿੰਦਾ ਲਾ ਦਾਂਗੇ, ਇਹ ਕਾਨੂੰਨ ਦੀ ਜ਼ਦ ਦੇ ਵਿੱਚ ਨਹੀਂ ਆਉਂਦਾ।
ਨਹੀਂ ਨਹੀਂ, ਆਂਦਾ ਤਾਂ ਉਹ ਮੈਨੂੰ ਵੀ ਪਤਾ ਸਰ, ਮੈਨੂੰ ਵੀ 32 35 ਸਾਲ ਹੋ ਗਏ ਲੜੀ ਜਾਂਦਾ ਮੈਂ ਵੀ ਪ੍ਰਸ਼ਾਸਨ ਨਾਲ, ਸਰਕਾਰਾਂ ਨਾਲ।
ਤਾਂ ਕਰਕੇ ਬੇਸਿਕਲੀ ਦੇਖੋ, ਜਿਹੜੀ ਆਵਾਜ਼ ਆਪਾਂ ਉਠਾਉਣੀ ਇਹੀ ਹੁੰਦੀ ਹੈ ਕਿ ਆਪਾਂ ਪ੍ਰੋਟੈਸਟ ਕਰਦੇ ਹਾਂ ਕਿ ਸਾਡੀ ਆਵਾਜ਼ ਅਥਾਰਟੀ ਤੱਕ ਪਹੁੰਚੇ। ਉਹਦੇ ਕਰਕੇ ਅਥਾਰਟੀ ਤਾਂ ਹੀ ਜੇ ਤੁਸੀਂ ਕਿਹਾ ਹੈਗਾ ਤਾਂ ਹੀ ਤੁਹਾਡੇ ਕੋਲ ਆ ਕੇ ਖੜੇ ਆ, ਤਾਂ ਹੀ ਉਹਨਾਂ ਨਾਲ ਤਾਲਮੇਲ ਕੀਤਾ ਕਿ ਭਈ ਇਹ ਹੈਗਾ ਕਿ ਆਪਾਂ ਨੂੰ ਇਸ ਗੱਲ ਦੇਖਣਾ ਪੈਣਾ, ਤੁਹਾਨੂੰ ਉੱਥੇ ਜਾਣਾ ਚਾਹੀਦਾ, ਮੈਂ ਤੁਹਾਡੇ ਨਾਲ ਚੱਲੂ।
ਨਹੀਂ ਸਰ, ਉਹਨਾਂ ਨੂੰ ਇੱਥੇ ਬੁਲਾਓ ਨਾ ਸਰ, ਇੱਥੇ ਕਰਨ ਸਾਡੇ ਨਾਲ ਗੱਲ ਆ ਕੇ।
ਦੇਖੋ ਕਿਹੜੀ ਗੱਲ ਆਫਿਸ ਦੇ ਵਿੱਚ ਸੈਕਟਰੀ ਉੱਥੇ ਹੋਣੀ ਆ, ਉਹ ਆਫਿਸ ਲੈਵਲ ਤੇ ਹੋਣੀ ਆ।
ਇੱਥੇ ਬੁਲਾ ਲਓ ਹੈਲੋ, 3 ਨੰਬਰ ਗੇਟ ਅੱਗੇ, 3 ਨੰਬਰ।
ਤਾਂ ਸਰ, ਪਿਛਲੇ 15-20 ਦਿਨਾਂ ਤੋਂ ਪ੍ਰੋਸੈਸ ਚੱਲ ਰਿਹਾ।
3 ਨੰਬਰ ਗੇਟ, 3 ਨੰਬਰ।
ਅਲੱਗ-ਅਲੱਗ ਸੋਸ਼ਲ ਮੀਡੀਆ 'ਚ, ਅਖਬਾਰਾਂ ਦੇ ਵਿੱਚ ਆਇਆ।
ਆ ਇੱਧਰ ਪੁੱਲ ਉੱਤਰ ਕੇ, ਪੁੱਲ ਇੱਧਰ ਜਿਹੜਾ ਪੁਰਾਣਾ ਪੁੱਲ।
ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ?
ਮੈਂ ਮਹਿੰਦਰ ਕੁਮਾਰ, ਸਰਪ੍ਰਸਤ ਆੜ੍ਹਤੀ ਐਸੋਸੀਏਸ਼ਨ ਸਬਜ਼ੀ ਮੰਡੀ ਬਠਿੰਡਾ, ਔਰ ਸਾਰੇ ਜਿਹੜੇ ਪੱਤਰਕਾਰ ਵੀ ਮੇਰੇ ਪਹੁੰਚੇ ਨੇ, ਸਭ ਨੂੰ ਇੱਥੇ ਆਇਆਂ ਨੂੰ ਜੀ ਆਇਆਂ ਕਰਦਾ, ਸਾਰੇ ਚੈਨਲ ਦਾ ਸਵਾਗਤ ਕਰਦਾ।
ਜਿਹੜਾ ਅੱਜ ਜਿੰਦਾ ਲਾਉਣ ਪਹੁੰਚਿਆ ਵਿਜੇ ਕੁਮਾਰ ਜੀ, ਰੇਟਾਂ ਨੂੰ ਲੈ ਕੇ ਕਹਿ ਰਹੇ ਆ ਵੀ ਲੁੱਟ ਹੋ ਰਹੀ ਹੈ।
ਦੇਖੋ, ਨਾ ਤਾਂ ਸਬਜ਼ੀ ਮੰਡੀ 'ਚ ਕਦੇ ਲੁੱਟ ਹੋਈ ਹੈ ਤੇ ਨਾ ਹੋਵੇ। ਸਬਜ਼ੀ ਮੰਡੀ ਤੋਂ ਇੱਕ ਲਾਇਸੈਂਸ ਇਸ਼ੂ ਹੁੰਦਾ ਸਾਨੂੰ ਸਿਰਫ ਕਮਿਸ਼ਨ ਏਜੰਟ ਇੱਕ ਆੜ੍ਹਤ ਦਾ। ਅਸੀਂ ਆਪ ਦਾ ਸੌਦਾ ਕਮਿਸ਼ਨ ਏਜੰਟ ਦੇ ਟੌਪ ਤੇ ਵੇਚਦੇ ਹਾਂ। ਸਾਡੇ ਕੋਲ ਮਾਲ ਆ ਗਿਆ, ਜ਼ਿਮੀਂਦਾਰ ਦਾ, ਵਪਾਰੀ ਦਾ ਹੋਵੇ, ਉਹ ਮਾਲ ਅਸੀਂ ਵੇਚ ਕੇ ਉਹਨੂੰ ਪੇਮੈਂਟ ਦਿੰਦੇ ਹਾਂ। ਉਸ ਤੋਂ ਅਸੀਂ ਕਮਿਸ਼ਨ 5% ਤੇ 2% ਮਾਰਕੀਟ ਫੀਸ ਹੈ, ਜਿਹੜੀ ਕਿ ਆਰਡੀਐਫ ਤੇ ਮਾਰਕੀਟ ਫੀਸ, ਉਹ ਲੈਣ ਤੋਂ ਬਾਅਦ ਸਾਡੀ ਜ਼ਿੰਮੇਵਾਰੀ ਖਤਮ ਹੋ ਜਾਂਦੀ ਹੈ। ਹੁਣ ਆਪਣੀ ਦੁਕਾਨ ਤੋਂ ਕੋਈ ਬੰਦਾ ਵੀ ਸਮਾਨ ਲੈ ਜੇ, ਅੱਗੇ ਜੇ ਕੋਈ ਕਿਸ ਤਰੀਕੇ ਨਾਲ ਵੇਚਦਾ, ਠੀਕ ਹੈ, ਕੁਝ ਮਾਰਜਨ ਤਾਂ ਲਊਗਾ, ਜਿਹੜੇ ਆਪਾਂ ਲੋਕ ਸਾਰੇ ਤੁਰੇ ਫਿਰਦੇ ਆ, ਕੋਈ ਨਾ ਕੋਈ ਇਨਕਮ ਸੋਰਸ ਤੁਰੇ ਫਿਰਦੇ ਨਾ। ਰੇਹੜੀ ਵਾਲੇ ਕੋਈ ਵਿਹਲੇ ਤਾਂ ਹੈ ਨਹੀਂ ਵੀ ਸਾਡੇ ਕੋਲ ਲੈ ਕੇ ਅਗਲੇ ਆਪਦਾ ਮਾਰਜਨ ਲੈ ਕੇ ਵੇਚਦੇ ਆ। ਸਬਜ਼ੀ ਮੰਡੀ 'ਚ ਕੋਈ ਲੁੱਟ ਨਹੀਂ, ਨਾ ਹੁੰਦੀ ਹੈ ਨਾ ਹੋਵੇ, ਨਾ ਕੋਈ ਸਟਾਕਿਸਟ ਹੈ, ਨਾ ਕੋਈ ਟ੍ਰੇਡਰਸ ਹੈ।
ਪ੍ਰਧਾਨ ਜੀ, ਉਹਨਾਂ ਨੇ ਲੁੱਟ ਮੰਡੀ ਦੀ ਨਹੀਂ ਗੱਲ ਕਰੀ। ਉਹਨਾਂ ਨੇ ਕਿਹਾ ਵੀ ਮੰਡੀ ਦੇ ਵਿੱਚੋਂ ਮਾਲ ਜਿਹੜਾ 10 ਰੁਪਈਆਂ ਵਾਲਾ ਉਹ ਸ਼ਹਿਰ 'ਚ ਜਾਂਦਾ ਜਾਂਦਾ 80 ਦਾ ਕਿਵੇਂ ਹੋ ਜਾਂਦਾ?
ਉਹ ਪਰ ਫਿਰ ਸਬਜ਼ੀ ਮੰਡੀ ਤਾਲਾ ਕਿਉਂ? ਫਿਰ ਤਾਲਾ ਉੱਤੇ ਲਾਣਾ ਰੇਹੜੀਆਂ ਨੂੰ, ਰੇਹੜੀਆਂ ਫੜਨ ਉੱਥੇ, ਰੇਹੜੀਆਂ ਫੜਨ, ਜਿਹੜਾ ਵੇਚਦਾ ਉਹਨੂੰ ਫੜਨ,
ਉਹ ਰੇਹੜੀਆਂ ਵਾਲੇ ਜਾਂਦੇ ਸੀ, ਰੇਟ ਉਹ ਵੱਧ ਲਾਉਂਦੇ ਨੇ, ਬਾਹਰ ਜਦੋਂ ਜਾਂਦੇ ਅੱਡੇ ਲੱਗਦੇ ਆ।
ਪ੍ਰਸ਼ਾਸਨ ਨੂੰ ਸ਼ਿਕਾਇਤ ਕਰਨ ਜੀ।
ਉਹ ਕਰਨ, ਪ੍ਰਸ਼ਾਸਨ ਨੂੰ ਸ਼ਿਕਾਇਤ ਕਰਨ।
ਸਰ, 10 ਕਰੇੜੀ ਆਪ ਲਵਾ ਦੇ ਪਲਾਨ, 10 ਕਰੇੜੀ ਆਪ ਲਵਾ ਦੇ, ਪਤਾ ਲੱਗੇ ਤਜਰਬਾ ਹੋ ਜੂ।
ਸਾਡਾ ਰੋਲ ਕੀ ਹੈ? ਹਾਂ ਹਾਂ ਹਾਂਜੀ।
ਕੋਈ ਜਵਾਬ ਕੋਈ ਹੈ ਨਹੀਂ ਉਹਦੇ ਕੋਲੇ ਵੀ ਅਸੀਂ
ਸੈਕਟਰੀ ਸਾਹਿਬ ਨੇ ਕਿਹਾ ਵੀ ਇਹ ਜਿਹੜਾ ਰੇਟ
ਜੋ ਉਹਦਾ ਜਾ ਕੇ ਮਿਲੋ ਨਾ ਫਿਰ।
ਰੋਕ ਨਹੀਂ ਸਕਦੇ।
ਤੈਅ ਕਰਨਾ ਸਾਡੇ ਅਧਿਕਾਰ ਖੇਤਰ 'ਚ ਹੀ ਹੈ।
ਨਹੀਂ, ਉਹ ਉਹਨੇ ਪਤਾ ਕੀ ਹੈ ਜੀ, ਇੱਕ ਮਿੰਟ ਜੀ, ਉਹਨਾਂ ਦੇ ਅਧਿਕਾਰ ਖੇਤਰ ਚ ਆਂਦੀ ਵੀ ਨਹੀਂ ਗੱਲ ਜੀ ਇਹ।
ਆਲ ਓਵਰ ਇੰਡੀਆ ਦਾ ਰੇਟ ਉਹ ਕਰਨਾ ਐਵਰੇਜ ਕੱਢ ਲਓ। ਜਿਹੜੇ ਰੇੜੇ ਵੇਚਦੇ ਆ,
ਆਲ ਓਵਰ ਇੰਡੀਆ ਦਾ ਜੀ, ਉਹ ਸਾਡੇ ਵਾਸਤੇ ਹੈ, ਉਹ
ਇੱਕ ਜਦੋਂ ਆਪਾਂ ਆਕਸ਼ਨ ਚ ਆ ਗਏ, ਆਕਸ਼ਨ
ਨਹੀਂ ਨਹੀਂ ਨਹੀਂ,
ਗਾਹਕ ਵਾਸਤੇ ਨਹੀਂ ਹੈ।
ਮੀਨ ਕੀ ਹੈ?
ਸਾਡੇ ਵਾਸਤੇ ਨਹੀਂ, ਗਾਹਕਾਂ ਵਾਸਤੇ ਵੀ।
ਫਿਕਸ ਨਹੀਂ ਹੁੰਦਾ, ਆਕਸ਼ਨ ਆਕਸ਼ਨ ਹੀ ਹੁੰਦੀ ਹੈ।
ਜਿਵੇਂ ਲੁਧਿਆਣੇ ਵਿੱਚ ਰੇਹੜੀਆਂ ਦੇ ਮਾਲ ਉਹ ਵੀ ਐਵਰੇਜ ਕੱਢ ਲਓ।
ਜਦੋਂ ਬੋਲੀ ਦੀ ਚੀਜ਼ ਆ ਗਈ, ਉਹਨੂੰ ਕੋਈ ਵੀ ਖਰੀਦ ਸਕਦਾ ਵੱਧ ਘੱਟ ਕਰਕੇ।
ਉਹ ਨਹੀਂ ਜੀ, ਹੋਲਸੇਲ। ਹਾਂ ਜੀ, ਹੋਲਸੇਲ ਦੀ ਗੱਲ ਨਹੀਂ ਕਰ ਰਿਹਾ ਮੈਂ ਮੈਂ ਤੇਲ ਦਾ ਹੀ ਤੇਲ ਦਾ ਹੀ
ਜਦੋਂ ਮਾਰਕੀਟ ਚੀਜ਼ ਆ ਗਈ ਨਾ ਜੀ, ਉਹਦਾ ਕੋਈ ਰੇਟ ਫਿਕਸ ਨਹੀਂ। ਉੱਥੇ ਜੇ ਅਰਾਈਵਲ ਵੱਧ ਗਈ ਤਾਂ ਰੇਟ ਡਾਊਨ ਹੋ ਜਾਣਾ ਹੈ, ਜੇ ਅਰਾਈਵਲ ਉਸ ਚੀਜ਼ ਦੀ ਘਟ ਗਈ ਤਾਂ ਰੇਟ ਵੱਧ ਜਾਣਾ ਹੈ।
ਮਟਰ ਜਿਵੇਂ ਹੁਣ ਲਾ ਲਓ, ਚੰਡੀਗੜ੍ਹ ਜਿਹੜੀ ਮੰਡੀ ਆ, ਉੱਥੇ ਵੀ ਲੱਗਿਆ ਹੋਈਆਂ ਨੇ, ਜੀਰਕਪੁਰ ਵੀ ਲੱਗਿਆ ਹੋਈਆਂ ਨੇ, ਹੋਰ ਇੱਕ ਲੱਗਿਆ
ਜਿਹੜਾ ਪ੍ਰੋਫਿਟ ਆ ਉਹ ਤੈਅ ਨਹੀਂ ਕੀਤਾ ਹੁੰਦਾ ਕੋਈ, ਤੁਸੀਂ ਇੰਨਾ ਪ੍ਰੋਫਿਟ ਦੇ
ਨਾ ਨਾ ਨਾ, ਕੋਈ ਪ੍ਰੋਫਿਟ ਸਾਡਾ 5% ਤੈਅ ਹੈ।
ਸਾਡਾ ਤੈਅ ਜੀ 5%,
ਨਹੀਂ, ਉਹ ਉਹਨਾਂ ਨੇ ਉੱਥੇ ਐਵਰੇਜ ਕੱਢ ਲਓ।
ਸਾਡਾ 5% ਤੇ 2% ਮਾਰਕੀਟ ਫੀਸ,
ਠੀਕ ਹੈ ਜੀ, ਐਵਰੇਜ ਸਾਰੇ ਇੱਕ ਦੇ ਬਰਾਬਰ ਹੀ
7%।
ਇਸ ਤੋਂ ਇਲਾਵਾ ਸਾਡਾ ਕੋਈ ਰੋਲ ਨਹੀਂ।
ਯਾਰ, 2 ਰੁਪਏ ਦਾ ਫਰਕ ਹੈ।
ਰੇਟ ਸਾਡੇ ਡੇਲੀ ਪੇਜ ਹਾਂਜੀ।
ਇਸ ਮੰਗ ਨੂੰ, ਡਿਮਾਂਡ ਨੂੰ ਕਿਵੇਂ ਦੇਖਦੇ ਹੋ?
ਇਹ ਡਿਮਾਂਡ ਜਿਹੜੀ ਹੈ ਬੇਬੁਨਿਆਦ ਹੈ, ਇਹਦਾ ਕੋਈ ਬੁਨਿਆਦ ਨਹੀਂ ਸਬਜ਼ੀ ਮੰਡੀ ਨਾਲ ਸੰਬੰਧਿਤ। ਅਗਰ ਕੋਈ ਮਾਰਕੀਟ ਦੇ ਵਿੱਚ ਘੱਟ ਵੱਧ ਵੇਚਦਾ ਹੈ, ਗਲਤ ਵੇਚਦਾ ਹੈ, ਉਹ ਤੇ ਐਕਸ਼ਨ ਲੈਣ, ਸਾਨੂੰ ਕੀ ਇਤਰਾਜ਼ ਹੈ ਜੀ? ਇਹ ਸਾਡੀ ਸਬਜ਼ੀ ਮੰਡੀ ਆੜ੍ਹਤੀ ਐਸੋਸੀਏਸ਼ਨ ਤਰਫ ਤੇ ਕੋਈ ਇਹ ਮੁੱਦਾ ਨਹੀਂ ਹੈ, ਕੋਈ ਇਹਦੀ ਬੁਨਿਆਦ ਨਹੀਂ ਹੈ, ਕੋਈ ਇਹ ਬੁਨਿਆਦੀ ਗੱਲ ਨਹੀਂ ਹੈ, ਨਾ ਇਹਨੂੰ ਅਸੀਂ ਚੰਗਾ ਸਮਝਦੇ ਹਾਂ।
ਉਹਨਾਂ ਦੇ ਤੇਲ ਦੇ ਸਾਰੇ।
ਜਿਹੜੇ ਹੋਲਸੇਲ ਸਬਜ਼ੀ ਮੰਡੀ ਦੇ ਭਾਅ ਆ ਗਏ, ਫਿਰ ਉਹ ਕੋਈ ਪੇਜ ਤੇ ਪਾਏ ਜਾਣ ਕਿ ਆਮ ਪਬਲਿਕ ਨੂੰ ਪਤਾ ਲੱਗ
ਪੇਜ ਤੇ
ਬਿਲਕੁਲ ਚੱਲਦਾ ਜੀ,
ਜਾਵੇ।
ਪੈਂਦੇ ਆ ਜੀ, ਪੈਂਦੇ ਆ,
ਬਠਿੰਡਾ ਸਬਜ਼ੀ ਮੰਡੀ ਦਾ ਪੇਜ ਚੱਲਦਾ ਜੀ, ਡੇਲੀ ਪੈਂਦੇ ਆ ਜੀ ਉੱਥੇ।
ਪਰ ਕਾਰਨ ਕੀ ਸਮਝਦੇ ਹੋ ਵੀ ਇਹਨਾਂ ਦੀ ਡਿਮਾਂਡ?
ਡੇਲੀ ਪੈਂਦੇ ਆ। ਕਾਰਨ ਤਾਂ ਇਹਨਾਂ ਦਾ ਆਪਣੇ ਮਨਸ਼ਾ ਕੀ ਹੈ ਸਾਡੇ ਬਾਰੇ, ਸਾਨੂੰ ਤਾਂ ਇਸ ਬਾਰੇ ਨੌਲੇਜ ਨਹੀਂ ਹੈ ਜੀ। ਹੁਣ ਅਸੀਂ ਕਿਸੇ ਦੇ ਐਲੀਗੇਸ਼ਨ ਐਵੇਂ ਲਾ ਦਈਏ? ਜਿਹੜੀ ਗੱਲ ਉਹਨੇ ਸਾਡੇ ਤੋਂ ਮੰਗੀ ਉਹਦਾ ਜਵਾਬ ਅਸੀਂ ਦੇ ਰਹੇ ਹਾਂ।
ਤੁਸੀਂ ਪੱਤਰਕਾਰ ਭਰਾ ਆਏ ਹੋ, ਨਾਲ ਕਿਸੇ ਨਾਲ ਆ ਕੇ ਚੈੱਕ ਕਰ ਲੈਂਦੇ ਜੀ, ਰੇਟ ਪਤਾ ਕਰ ਲੈਂਦੇ ਵੀ ਵਿਕਦੀ ਹੈ ਸਬਜ਼ੀ।
ਜੇ ਅਗਲੀ ਗੱਲ, ਅਗਲੀ ਗੱਲ ਜਿੰਨੀ ਕੁ ਉਹਨਾਂ ਨੇ ਸਾਨੂੰ ਪੁੱਛੀ ਹੈ, ਤੁਸੀਂ ਪੁੱਛ ਰਹੇ ਹੋ, ਅਸੀਂ ਦੱਸ ਰਹੇ ਹਾਂ। ਅਗਰ ਇਸ ਤੋਂ ਇਲਾਵਾ ਕੋਈ ਪੁੱਛੋਗੇ, ਉਹਦਾ ਵੀ ਜਵਾਬ ਸਫੀਸ਼ੀਐਂਟ ਦੇਵਾਂਗੇ।
ਸਰਕਾਰ ਕਿਹੜੀਆਂ ਚੀਜ਼ਾਂ ਦੇ ਜਿਹੜੇ ਆ ਰੇਟ ਤੈਅ ਕਰਦੀ ਹੈ, ਕਿਹੜੀਆਂ ਸਬਜ਼ੀਆਂ ਦੇ ਰੇਟ ਤੈਅ ਕਰਦੀ ਹੈ, ਕਿਹੜੀਆਂ ਚੀਜ਼ਾਂ ਦੇ ਕਰਦੀ ਹੈ?
ਸਰਕਾਰ ਤਾਂ ਕਰਦੀ ਨਹੀਂ, ਸਰਕਾਰ ਦਾ ਤਾਂ ਰੇਟ ਨਹੀਂ ਹੁੰਦਾ।
ਜਿਹੜਾ ਪਿਆਜ਼ ਦਾ ਰੇਟ ਕੌਣ ਤੈਅ ਕਰਦਾ?
ਕੌਣ ਕਰਦਾ ਹੈ? ਕੋਈ ਤੈਅ ਨਹੀਂ ਕਰਦਾ, ਬਿਲਕੁਲ ਖੁੱਲੇ ਆਮ ਵਿਕਦਾ ਜੀ, ਕੋਈ ਰੇਟ ਤੈਅ ਨਹੀਂ ਹੁੰਦਾ।
ਕੋਈ ਨਹੀਂ, ਕੋਈ ਤੈਅ ਨਹੀਂ ਜੀ,
ਤੈਅ ਹੁੰਦਾ ਸੀ ਸਿਰਫ ਲੋਕਡਾਊਨ ਤੇ ਕੋਵਿਡ ਵੇਲੇ। ਕੋਵਿਡ ਵੇਲੇ ਮਾਰਕੀਟ ਕਮੇਟੀ ਇੱਕ ਲਿਸਟ ਬਣਾਉਂਦੀ ਸੀ, ਉਹ ਲਿਸਟ ਦੇ ਮੁਤਾਬਕ ਉਦੋਂ ਲਿਮਟਿਡ ਸਿਸਟਮ ਸੀ। ਜਦੋਂ ਖੁੱਲਾ ਸਿਸਟਮ ਹੋ ਗਿਆ, ਫਿਰ ਕੁਆਲਿਟੀ ਵਾਈਜ਼ ਰੇਟ ਬਣਨਾ ਜੀ।
ਲਿਮਟਡ ਰੇਹੜੀਆਂ ਸੀ।
ਰੇਟ ਕਿੰਨੇ ਕੁ ਬਣਾ ਲਓਗੇ ਤੁਸੀਂ ਦੱਸੋ? ਇੱਕ ਚੀਜ਼ ਜਿਹੜੀ ਆ, ਆਲੂ ਦੀ ਬੋਰੀ 400 ਦੀ ਵਿਕ ਰਹੀ ਹੈ, ਇੱਕ 550 ਦੀ ਵਿਕ ਰਹੀ ਹੈ, ਇੱਕ 700 ਦੀ ਵਿਕ ਰਹੀ ਹੈ। ਹੈ ਤਾਂ ਆਲੂ ਹੀ ਨਾ ਸਾਰਾ, ਨਾਮ ਤਾਂ ਆਲੂ ਹੀ ਹੈ। ਇਹ ਤਾਂ ਨਹੀਂਗਾ ਵੀ ਇਹ ਐਸਮੇ ਦਾ ਬ੍ਰਾਂਡ ਹੈ, ਇਹ ਉਹਦਾ ਬ੍ਰਾਂਡ ਹੈ। ਬ੍ਰਾਂਡਡ ਹੋਵੇ ਤਾਂ ਰੇਟ ਫਿਕਸ ਹੋਊਗਾ। ਜੋ ਬ੍ਰਾਂਡਡ ਕੋਈ ਰੇਟ ਨਹੀਂ, ਨਾਰਮਲ ਚੀਜ਼ਾਂ ਨਾਰਮਲ ਆ ਕੇ ਵਿਕਦੀਆਂ। ਉਹਦੇ ਵਿੱਚ ਕੀ ਕਰ ਸਕਦੇ ਆਪਾਂ?
ਕਰੋਨਾ ਟਾਈਮ 'ਚ ਜਿਹੜੇ ਸਰਕਾਰ ਵੱਲੋਂ ਰੇਟ ਫਿਕਸ ਕੀਤੇ।
ਪਿੱਛੇ ਵੀ ਕਰਾਈ।